ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਤੇ ਦੋ ਹਜੇ ਗੱਭਣਾਂ ਗੀਆਂ, ਥੋੜੇ ਥੋੜੇ ਦਿਨ ਲੈਂਦੀਆਂ ਨੇ।
ਦਾਣਾ ਲਿਆ ਕੇ ਰੱਖ ਲਾਂਗੇ ਮੂਹਰੇ, ਦਾਣਾ ਸਿੱਟ ਲਾਂਗੇ ਬੈਠ ਦੇ ਮੂਹਰੇ ਡੱਬੇ 'ਚ ਪਾ ਕੇ।
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ।
ਆ ਜਾਓ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਪੂਰਾ ਵਧੀਆ ਚੱਲਦਾ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਜੀ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਜੀ?
ਨੇੜੇ ਭਦੌੜ ਵੀ ਨੇੜੇ ਆ ਜੀ, ਸਲਾਬਤਪੁਰਾ ਵੀ ਨੇੜੇ ਆ, ਨਿਹਾਲ ਸਿੰਘ ਵਾਲਾ ਵੀ ਨੇੜੇ ਆ ਜੀ।
ਠੀਕ ਆ, ਠੀਕ ਠੀਕ ਆ ਬਾਈ, ਅੱਠ ਅੱਠ ਕਿਲੋਮੀਟਰ ਦੀ ਬਾਈ ਕਹਿੰਦਾ ਦੂਰੀ ਤੇ ਪਿੰਡ ਆਗੇ।
ਅੱਠ ਅੱਠ ਕਿਲੋਮੀਟਰ ਤੇ ਹੈ ਜੀ ਹੱਥ
ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਨੱਬੇ ਪੰਜ ਪੈਂਹਠ ਅਠਾਨਵੇਂ ਤਿੰਨ ਚੌਂਹਠ ਜੀ।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਆ ਵੀਰੇ।
ਦੂਜਾ ਸੂਆ ਸੂਈ ਆ। ਕਦੋਂ ਸੂਈ ਆ ਬਾਈ?
ਇਹ ਕੱਲ ਚਾਰ ਸਵੇਰ ਚਾਰ ਵਜੇ ਸੂਈ ਆ ਜੀ।
ਕੱਲ ਸਵੇਰੇ ਚਾਰ ਵਜੇ ਸੂਈ ਆ।
ਹਾਂਜੀ।
ਤੇ ਜੇਰ ਵਗੈਰਾ ਓਕੇ ਆ?
ਹਾਂ, ਜੇਰ ਪੈ ਗਈ ਨੌ ਵਜੇ ਆਪਾਂ ਨੇ ਸੌਦਾ ਕਰ ਲਿਆ, ਜੇਰ ਦੀ ਆਪਣੀ ਵੀਡੀਓ ਬਣਾ ਕੇ ਲਿਆਂਦੀ ਮਾਲਕ ਦੇ ਘਰੋਂ।
ਠੀਕ ਆ, ਨੌ ਕੁ ਵਜੇ ਬਾਈ ਕਹਿੰਦਾ ਆਪਾਂ ਸੌਦਾ ਕਰ ਲਿਆ, ਜੇਰ ਦੀ ਆਪਣੇ ਕੋਲੇ ਵੀਡੀਓ ਹੈ, ਬਾਕੀ ਜਿਹੜੇ ਵੀਰ ਨੇ ਦੇਖਣੀ ਹੋਈ ਉਹ ਦੇਖ ਸਕਦਾ।
ਹਾਂਜੀ।
ਬੱਚਾ ਕੀ ਦਿੱਤਾ ਬਾਈ?
ਬੱਸੀ ਆ ਜੀ।
ਬੱਸੀ ਬਹੁਤ ਵੱਡੀ ਆ ਹਨਾ।
ਹਾਂਜੀ, ਬੱਸੀ ਬਹੁਤ ਵਧੀਆ ਜੀ।
ਹੂੰ, ਫੇਸ ਕੁਆਲਿਟੀ ਚੈੱਕ ਕਰ ਲਓ ਬਾਈ, ਬਹੁਤ ਪਿਆਰੀ ਆ, ਬੂਥ ਬਾਥ ਗੁਲਾਬੀ ਆ ਹਨਾ।
ਹਾਂਜੀ।
ਬਾਕੀ ਆਪਦਾ ਅਡਰ ਵੀ ਆਪਾਂ ਚੈੱਕ ਕਰਾਉਂਦੇ ਆ, ਬਹੁਤ ਚੰਗਾ। ਕੀ ਰਿਕਾਰਡ ਦੱਸਿਆ ਬਾਈ ਪਿਛਲੇ ਸੂਏ ਦਾ?
ਬਾਈ ਬੱਤੀ ਲੀਟਰ ਦੁੱਧ ਦਿੱਤਾ ਵਾ ਦੂਜੇ ਸੂਏ ਬੈਠ ਦਾ ਹੁਣ
ਠੀਕ ਆ ਬਾਈ, ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਪੂਰਾ ਨਿਖੜਮਾ ਥਣ, ਅਡਰ ਵੀ ਕਰਮ ਵਾਲੀ ਦਾ ਬਹੁਤ ਕਮਾਲ ਦਾ, ਫਾੜੀ ਵਾਲਾ ਅਡਰ ਆ।
ਪਹਿਲਣ ਦਾ।
ਬੱਤੀ ਲੀਟਰ ਬਾਈ ਕਹਿੰਦਾ ਦੁੱਧ ਦਿੱਤਾ ਪਿਛਲੇ ਸੂਏ ਹਨਾ।
ਹਾਂਜੀ ਹਾਂਜੀ।
ਐਤਕੀ ਕਿੰਨਾ ਕੁ ਦੇ ਦੂ ਬਾਈ ਐਸਟੀਮੇਟ ਜਾ?
ਇੱਕ ਦੀ ਹੈਗਾ ਬਾਈ ਬੱਤੀ ਤੇਤੀ ਦੀ ਝਾਕ, ਸਾਂਭੀ ਬਹੁਤ ਆ ਮਾਲਕਾਂ ਨੇ।
ਠੀਕ ਆ। ਹੂੰ, ਸਾਂਭੀ ਵੀ ਬਹੁਤ ਆ। ਬਾਕੀ ਕੱਦ ਬੈੱਡ ਚੈੱਕ ਕਰ ਲਓ ਬਾਈ, ਫੁੱਲ ਕੱਦ ਬੈੱਡ ਆ, ਇਹ ਨਹੀਂ ਹੈਗਾ ਵੀ ਛੋਟੀ ਆ ਜਾਂ ਲਿੱਸੀ ਲਾਮੀ ਆ ਕਿਸੇ।
ਹਾਂਜੀ, ਬਹੁਤ ਲੰਮੀ ਚੌੜੀ ਆ ਜੀ।
ਹੂੰ, ਬਾਕੀ ਮਾੜਾ ਜਿਹਾ ਕੋਲੇ ਖੜ ਲਾ ਬਾਈ, ਖੜੀ ਲੈ ਬਾਈ, ਚੈੱਕ ਕਰ ਲਓ ਬਾਈ ਨੂੰ ਲੁਕਾਉਂਦੀ ਆ ਕੋਲੇ ਖੜੇ ਨੂੰ ਹਨਾ।
ਲਓ ਜੀ ਲਓ, ਦੇਖ ਲਓ ਤੁਸੀਂ ਆਪ ਹੀ ਦੇਖ ਲਓ। ਲੈ ਇੰਨੀ ਚੌੜੀ ਪਈ ਆ।
ਹੂੰ, ਮੇਨ ਗੱਲ ਆ ਐਰ ਸ਼ਹਿਰ ਚ ਪੈ ਜਾਂਦੀ ਆ ਹਨਾ ਬਰੀਡ।
ਹਾਂਜੀ ਹਾਂਜੀ ਹਾਂਜੀ।
ਤੇ ਖੋਲ ਦੇ ਬਾਈ, ਤੋੜ ਦੇ।
ਤੋੜ ਦਿੰਦੇ ਬਾਈ। ਤਾਜੀ ਸੂਈ ਆ ਤਾਂ ਤਾਏ ਜੀ ਮਾਰੀ ਖੜੀ ਆ ਬੈੜ,
ਹੂੰ, ਹਾਂ ਬਾਈ, ਬਾਕੀ ਹੂੰ ਬੱਚਾ ਵੱਸੀ ਦਿੱਤੀ ਆ ਬਾਈ, ਬੱਸੀ ਵੀ ਕਰਮਾਂ ਨੇ ਬਹੁਤ ਕੁਆਲਿਟੀ ਦਿੱਤੀ ਆ।
ਤੈ ਤੂੰ ਚੱਕ ਕੇ ਤਾਂ ਹਾਥੀ ਦਾ ਬੱਚਾ ਹੀ ਲੱਗਦੀ ਆ ਬਾਈ। ਹਾਂ ਹਾਂ।
ਰੇਲ ਗੱਡੀ ਦੇ ਡੱਬੇ ਜਿੱਡੀ ਵਹਿੜ ਆ ਨਾ ਜਿਹਨੂੰ ਆਪਾਂ ਕਹਿ ਦਈਏ।
ਵੀਹ ਵੀਹ ਕਿਲੋ ਤਾਂ ਬਹੁਤਾ ਹੁਣ ਬਾਈ ਬੈੜ ਕੋਲੇ।
ਠੀਕ ਆ, ਬਾਕੀ ਲਾਈਵ ਚਵਾਈ ਵੀ ਬਾਈ ਕਹਿੰਦਾ ਆਪਾਂ ਕਰਕੇ ਦਿਖਾਵਾਂਗੇ ਹਨਾ ਬਾਈ।
ਹਾਂਜੀ ਹਾਂਜੀ।
ਅਡਰ ਬਾਈ ਚੈੱਕ ਕਰ ਲਓ, ਇੰਨਾ ਕਮਾਲ ਦਾ ਕੰਮ ਆ।
ਲੰਮੀ ਲੰਮੀ ਦੇਖ ਲੈ ਕਿੱਡੀ ਹੈ ਯਾਰ ਬੈੜਾ ਛੋਟਾ।
ਸਹੀ ਗੱਲ ਆ ਬਾਈ, ਲੰਮੀ ਲੰਮੀ ਤਾਂ ਫੁੱਲ ਆ ਤੇ ਫੁੱਲ।
ਪੈਂਤੀ ਲੀਟਰ ਦੀ ਝਾਕ ਹੈ ਇੱਕ ਦੀ ਬੱਸੀ ਦੀ।
ਠੀਕ ਆ, ਬਾਕੀ ਦੇ ਦੂ ਬਾਈ ਫੇਸ ਫੂਸ ਵੀ ਕਰਮ ਵਾਲੀ ਦਾ ਬਹੁਤ ਚੰਗਾ।
ਆਇਆ ਕਿਤੇ ਨਹੀਂ ਜਾਂਦੀ ਬੱਸੀ ਤੇਰੀ।
ਹੂੰ, ਤੇ ਬਾਈ ਫਿਰ ਕੀ ਮੁੱਲ ਆ ਜਾਇਜ਼ ਆ?
ਮੁੱਲ ਵੀਰੇ ਆਪਾਂ ਜਾਇਜ਼ ਹੀ ਕਰਾਂਗੇ, ਨਜਾਇਜ਼ ਨਹੀਂ ਕਰਦੇ।
ਠੀਕ ਆ।
ਐਵੇਂ ਦੋ ਡੂਢ ਮੰਗੀਏ ਕੀ ਫਾਇਦਾ, ਇੱਕ ਪੱਚੀ ਦੀ ਗਾਂ ਦੇਵਾਂਗੇ ਬਾਈ,
ਹੂੰ ਲੈ ਬਾਈ ਜਮਾ ਜਾਇਜ਼ ਮੁੱਲ ਆ।
ਕੀ ਫਾਇਦਾ ਪਕਾਈਆਂ ਜਾਲਾਂ ਦਾ।
ਬਾਕੀ ਹੂੰ ਬਾਕੀ ਫੈਟ ਫੂਟ ਵੀ ਚੰਗੀ ਆਊਗੀ ਕਿ ਨਹੀਂ ਬਾਈ?
ਹਾਂਜੀ, ਫੈਟ ਪੂਰੀ ਵਧੀਆ ਜੀ।
ਹੂੰ ਨਾੜਾਂ ਬਾਈ ਚੈੱਕ ਕਰ ਲਓ, ਬਰੀਕੀ ਚ ਨਾੜਾਂ, ਕੱਲਾ ਕੱਲਾ ਥਣ ਆ, ਨਿਖੜਵਾ ਥਣ ਆ, ਪੂਰੀ ਵਿੱਥੀ ਦੇ ਥਣ ਲੱਗਿਆਗਾ। ਮੁੱਲ ਵੀ ਜਾਇਜ਼ ਆ, ਬਾਕੀ ਮਾਣ ਤਾਣ ਥੋੜਾ ਘਣਾ ਹੋ ਜੂ।
ਹਾਂਜੀ ਹਾਂਜੀ, ਦੂਰੋਂ ਆਏ ਦਾ ਮਾਨ ਤਾਨ ਕਰਾਂਗੇ।
ਠੀਕ ਆ। ਹੂੰ ਬਾਕੀ ਗੱਲ ਬਾਈ ਇਹ ਆ ਗਈ, ਆਰਡਰ ਹੈਗਾ ਗਾ ਫਾੜੀ ਵਾਲਾ, ਨਾ ਟੁੱਟੇ ਨਾ ਭੱਜੇ ਕਿ ਨਹੀਂ ਬਾਈ?
ਹਾਂਜੀ ਹਾਂਜੀ
ਚਾਹੇ ਦਸ ਸੂਏ ਸੂਪੇ ਨੇ, ਆਈ ਰਹਿਣਾ ਆਰਡਰ ਨੇ,
ਹਾਂਜੀ ਹਾਂਜੀ ਹਾਂਜੀ, ਹਜੇ ਤਾਂ ਬਣਨਾ ਵੀਰੇ ਬੈਠ ਨੇ।
ਹੈ ਤਾਂ ਬਣਨਾ ਬਾਈ, ਸਹੀ ਗੱਲ ਆ। ਅੱਗੇ ਬਾਈ ਦੋ ਨੰਬਰ
ਹਾਂਜੀ, ਪਹਿਲੇ ਨੂੰ ਸੂਏ ਜੀ, ਪਹਿਲੇ ਸੂਏ ਬੱਸੀ।
ਪਲੂਣ ਸੂਈ ਹੈਗੀ।
ਹਾਂਜੀ, ਅੱਜ ਤੀਜਾ ਦੇਣਾ ਜੀ
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ? ਤੀਜਾ ਦਿਨ ਹੋ ਗਿਆ ਸੂਈ ਨੂੰ। ਬੱਚਾ ਕੀ ਦਿੱਤਾ ਬਾਈ?
ਬੱਸਾ ਜੀ।
ਬੱਚਾ ਵੱਸਾ ਦਿੱਤਾਗਾ।
ਹਾਂਜੀ ਹਾਂਜੀ ਹਾਂ, ਪਲੂਣਾ ਪਹਿਲਾ ਸੂਆ ਬੱਸੀ ਦਾ, ਕੱਦ ਕੁੱਦ ਦੇਖ ਲਓ ਆਪ ਹੀ, ਹਿੱਟ ਲੇਵਾ ਬਿਲਕੁਲ ਬੱਸੀ ਦਾ, ਥਣ ਥੁਣ ਬੜਾ ਚੰਗਾ ਲੱਗਿਆ ਬੱਸੀ ਨੂੰ।
ਬੱਚੇ ਚੰਗੇ ਪਾਉਂਦੀ ਆ ਹਨਾ, ਬੱਚਾ ਬਾਈ ਵੱਸਾ ਦਿੱਤਾਗਾ। ਠੀਕ ਆ। ਲੈ ਬਾਈ ਸਹੀ ਗੱਲ ਆ ਬਾਈ, ਥਣ ਲੇਵਾ ਤਾਂ ਕਰਮ ਵਾਲੀ ਦਾ ਬੜਾ ਚੰਗਾ। ਅੱਡਰ ਤਾਂ ਇਹ ਲੱਗਦਾ ਜਿਵੇਂ ਦੂਜਾ ਸੂਆ ਸੂਈ ਹੋਵੇ ਹਨਾ, ਇੰਨਾ ਕਮਾਲ ਦਾ ਤਿਆਰ ਕਰਿਆ ਹੋਇਆ ਬਾਈ।
ਹਾਂ ਹਾਂ ਵੀਰੇ ਹਾਂ,
ਮੁੱਠੀ ਵਾਲਾ ਥਣ ਆ ਬਾਈ, ਗੁਲਾਬੀ ਥਣ ਆ, ਨਿਖੜਵਾ ਥਣ ਆ ਪੂਰੀ ਵਿੱਥੇ। ਨਾੜਾਂ ਬਾਈ ਚੈੱਕ ਕਰ ਲਓ, ਬਰੀਕੀ ਚ ਚਮਕਦੀਆਂ ਨਾੜਾਂ।
ਹਾਂਜੀ ਹਾਂਜੀ
ਬਾਕੀ ਫੁੱਲ ਬਰੀਡ ਆ, ਕੱਦ ਵਾਲੀ ਵਹਿੜਾ, ਕੋਈ ਛੋਟੀ ਨੀ ਗੀ।
ਹਾਂਜੀ ਹਾਂਜੀ, ਤੋੜ ਦਿੰਦੇ ਬਈ, ਤੋੜ।
ਖੋਲ ਦੇ ਬਾਈ ਇਹਨੂੰ ਵੀ, ਤੋੜ ਦੇ।
ਆ ਜਾ ਪੁੱਤ।
ਤੇ ਇਹਦੇ ਥੱਲੇ ਬਾਈ ਹੁਣ ਕਿੰਨਾ ਕੁ ਮਤਲਬ ਕਿ ਹੈ?
ਅਠਾਰਾਂ ਕਿਲੋ ਬੋਲਾ ਹੋਊਗਾ ਬਈ।
ਅਠਾਰਾਂ ਕਿਲੋ ਬੋਲਾ ਮਤਲਬ ਕਿ ਤਿਆਰ ਆ। ਤੇ ਕਿੰਨਾ ਕੁ ਦੁੱਧ ਕਰ ਦੂ ਬਾਈ ਐਸਟੀਮੇਟ ਦਾ?
ਹਾਂ ਹਾਂ, ਹੌਲੀ ਪੁੱਤ ਹੌਲੀ, ਕਾਹਲੀ ਕਿਉਂ ਕਰਦੇ ਆ, ਹੌਲੀ ਹੌਲੀ ਹੌਲੀ
ਤੇ ਕਿੰਨਾ ਕੁ ਦੁੱਧ ਕਰ ਦੂ ਬਾਈ ਐਸਟੀਮੇਟ?
ਵੀਰੇ। ਪੱਚੀ ਕੁ ਦੇ ਦਊਗੀ, ਬਾਹਲਾ ਤਾਂ ਨਹੀਂ ਤੈਨੂੰ ਕਹਿੰਦਾ।
ਠੀਕ ਆ। ਬਾਕੀ ਪਲੂਣ ਆ ਹਨਾ
ਹਾਂ ਪੱਚੀ, ਹਾਂ ਪਹਿਲਾ ਸੂ। ਖੜ ਜਾ ਓਏ, ਖੜ ਜਾ ਪੁੱਤ, ਖੜ ਜਾ, ਉਹ ਸੀ ਬੱਸਾ ਕਿਤੇ ਨਹੀਂ ਜਾਂਦਾ ਤੇਰਾ, ਹੌਲੀ।
ਥੋੜਾ ਜਿਹਾ ਬਾਈ। ਹੂੰ ਬੱਚੇ ਦਾ ਬਾਈ ਕਰਦੀ ਆ ਥੋੜਾ ਜਿਹਾ, ਹੋਰ ਕੋਈ ਚੱਕਰ ਨਹੀਂ।
ਬੱਚੇ ਦਾ ਖੁੱਲ੍ਹਾ ਰਹਿੰਦੇ ਆ ਬਾਈ ਫਾਰਮਾਂ ਦੇ ਵਿੱਚ
ਹੂੰ ਬਾਕੀ ਧਾਰ ਧੂਰ ਕਿਵੇਂ ਆ ਬਾਈ?
ਪੂਰੇ ਵਧੀਆ ਬਾਈ, ਬੋਲੇ ਵਰਗੀ ਆਪਾਂ ਚੋਕ ਕੇ ਦਿਖਾਵਾਂਗੇ ਬਾਈ।
ਠੀਕ ਆ। ਲੈ ਬਾਈ ਪਛਾਣ ਤੋਂ ਵੀ ਆਪਾਂ ਲੇਵਾ ਚੈੱਕ ਕਰ ਦੇਣਾ, ਦੋਨਾਂ ਪਾਸੋਂ ਲੇਵਾ ਇੱਕੋ ਹੋ ਜਾਏਗਾ, ਕੱਪੜੇ ਵਰਗਾ ਕਰਮ ਵਾਲੀ ਦਾ ਆਰਡਰ।
ਐ ਨਹੀਂ ਫਿੱਟ ਲੈ ਬਾ ਯਾਰ ਬਾਈ, ਠੰਡੇ ਸੀ ਲੈ ਜਿਵੇਂ ਮਰਜੀ ਯਾਰ।
ਹਾਂ ਫਿੱਟ ਲੇਵਾ, ਟੁੱਟ ਮਾਇਆ ਲੇਵਾ ਨਹੀਂ ਹਨਾ। ਲੈ ਬਾਈ ਸਹੀ ਗੱਲ ਆ।
ਇਹ ਕੈਮਰੇ ਤੋਂ ਮਾੜਾ ਜਿਹਾ ਉਹ ਕਰਦੀ ਆ।
ਹੂੰ ਕੈਮਰੇ ਤੇ ਜ਼ਰੂਰ ਬਾਈ ਥੋੜਾ ਜਿਹਾ ਜਗਦੀ ਆ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਇਹਦਾ?
ਇਹਦਾ ਜੀ ਜਮਾ ਜਸ਼ਨੋਂ ਹੀ ਇੱਕ ਪੰਜ ਹੈ ਜੀ।
ਹੂੰ ਜਸ਼ਨ ਹੋਈ ਹਾਂ, ਇੱਕ ਲੱਖ ਪੰਜ ਹਜ਼ਾਰ ਰੁਪਿਆ, ਬਾਕੀ ਮਾਨਤਾਨ ਹੋ ਜੂ।
ਹਾਂਜੀ, ਮਾਨਦਾਨ ਤਾਂ ਕਰ ਦਾਂਗੇ।
ਠੀਕ ਆ ਬਾਈ। ਬਾਈ ਕਹਿੰਦਾ
ਚਾਰੇ ਗਾਈਆਂ ਤੇ ਪੰਜਾਹ ਕਿਲੋਮੀਟਰ ਦਾ ਆਪਣਾ ਆਫਰ ਹੋਊਗਾ ਫ੍ਰੀ ਦਾ।
ਠੀਕ ਆ ਬਾਈ। ਬਾਈ ਕਹਿੰਦਾ ਜੇ ਚਾਰੇ ਗਾਵਾਂ ਕੋਈ ਇਕੱਠੀਆਂ ਲਊਗਾ।
ਨਹੀਂ ਇਕੱਠੇ ਨਹੀਂ, ਚਾਹੇ ਕੱਲੀ ਕੱਲੀ ਲਵੇ, ਪੰਜਾਹ ਕਿਲੋਮੀਟਰ ਕਿਰਾਇਆ ਫ੍ਰੀ ਆ,
ਠੀਕ ਆ। ਠੀਕ ਆ ਬਾਈ। ਬਾਈ ਕਹਿੰਦਾ ਪੰਜਾਹ ਕਿਲੋਮੀਟਰ ਤੱਕ ਦਾ ਕਿਰਾਇਆ ਫ੍ਰੀ ਆ।
ਪਹੁੰਚ ਕਰਾਂਗੇ।
ਠੀਕ ਆ। ਅੱਗੇ ਬਾਈ ਤਿੰਨ ਨੰਬਰ ਤੇ
ਹਾਂਜੀ
ਇਹ ਗੱਬਣਾ ਹਨਾ।
ਹਾਂ, ਗੱਭਣ ਆ ਵੀਰੇ ਆ ਬੱਸੀ,
ਠੀਕ ਆ। ਕਿਹੜਾ ਸੂਆ ਸੂੰਦੀ ਆ ਬਾਈ ਇਹ?
ਇਹ ਪਹਿਲਾ ਸੂਆ ਬਾਈ, ਖਲੋਣਾ ਬਾਈ ਬੱਸੀ,
ਪਲੂਣ ਹੀ ਇਹ ਸੂੰਦੀ ਆ। ਲੈ ਬਾਈ ਆਰਡਰ ਚੈੱਕ ਕਰ ਲਓ, ਆਰਡਰ ਕਰਮ ਵਾਲੇ ਨੇ ਬਹੁਤ ਸੋਹਣਾ ਤਿਆਰ ਕਰਿਆ ਵਾ ਹਨਾ, ਸਫਾਈ ਬਹੁਤ ਆ ਯਾਰ ਲੇਵੇ ਤੇ ਹਨਾ।
ਠੰਡੀ ਠੰਡੀ। ਹਾਂਜੀ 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 ਹਾਂਜੀ, ਠੰਡੀ ਠੁੰਡੀ ਬਹੁਤ ਹੈ।
ਤੇ ਆਪਾਂ ਬਾਈ ਮੂਰ ਕੇ ਵੀ ਚੈੱਕ ਕਰਾਣਾ। ਠੰਡੀ ਠੰਡੀ ਕਰਮ ਵਾਲੀ ਫੁੱਲ ਆ ਗਈ। ਥਣ ਬਹੁਤ ਕਮਾਲ ਦਾ ਤਿਆਰ ਕਰਦੀ ਹੁੰਦੀ ਆ ਹਨਾ।
ਹਾਂਜੀ ਹਾਂ, ਥਣ ਤੁਹਾਨੂੰ ਬਹੁਤ ਚੰਗਾ। ਇੱਕ ਮੇਰੀ ਅੱਖ 'ਚ ਚਿੱਟਾ ਗੌਰਲੀ 'ਚ ਬਾਈ, ਦਿਸਦਾ ਪੂਰਾ ਹੀ ਆ, ਆਪਾਂ ਦਿਖਾਉਣੇ ਹੱਥ ਮਾਰ ਕੇ, ਵਾਲਾ ਕਹਿੰਦਾ ਵੀ ਦਿਸਦਾ ਨਹੀਂ ਹੋ।
ਠੀਕ ਆ, ਲੈ ਬਾਈ ਚੈੱਕ ਕਰ ਲਓ।
ਆਹ ਦੇਖ ਲੈ ਬਾਈ।
ਹਾਂ ਬਾਈ, ਦਿਖਦਾ ਪੂਰਾ ਹਨਾ।
ਹਾਂ, ਉਹ ਚਿੱਟਾ ਛੋਟੀ ਹੁੰਦੀ ਤੇ ਕਈ ਡੰਡਾ ਡੁੰਡਾ ਲੱਗਿਆ ਵਾ। ਕਈ ਵਾਰੀ ਸੌਦਾ ਕਰਕੇ ਮੇਰਾ ਵੀਰ ਆ ਕੇ ਆਖੇ ਨਾ ਯਾਰ ਇਹਦੇ ਚਿੱਟਾ ਗਾ ਆਇਆ ਜਾਓ ਆ, ਉਸ ਗੱਲ ਦਾ ਫਿਰ ਸਵਾਦ ਨਹੀਂ ਆਉਂਦਾ ਵੀਰੇ ਸੱਚ।
ਠੀਕ ਆ, ਹੂੰ ਸਹੀ ਗੱਲ ਆ ਬਾਈ, ਇਹ ਤਾਂ ਹੈਗਾ ਸਵਾਦ ਨਹੀਂ ਆਉਂਦਾ, ਸਹੀ ਗੱਲ ਆ।
ਆ ਜਾ ਪੁੱਤ ਆ ਜਾ।
ਹੂੰ ਬਾਕੀ ਬਾਈ ਫੁੱਲ ਬਰੀਡ ਆ।
ਕੱਦ ਕੁੱਦ ਹੈ ਟੂਟ ਬੱਸੀ ਦੀ ਚੈੱਕ ਕਰ ਲੈ।
ਹੂੰ ਸਹੀ ਗੱਲ ਆ ਬਾਈ, ਕੱਦ ਫੁੱਲ ਆ, ਬਰੀਡ ਫੁੱਲ ਆ ਕਰਮ ਵਾਲੀ। ਜਿਹੜੀ ਮੇਨ ਗੱਲ ਬਾਈ ਨੇ ਦੱਸਤੀ, ਅੱਖ 'ਚ ਥੋੜਾ ਜਿਹਾ ਮਤਲਬ ਕਿ ਵੱਜ ਜਿਹਾ ਦਿਖਾਉਂਦੀ ਹੈਗੀ ਹਨਾ।
ਹਾਂ, ਚਿੱਟਾ ਹੈਗਾ ਦੀਨਾ ਫੁੱਲ ਆ।
ਹਾਂ ਦੀਨਾ ਬਾਈ ਫੁੱਲ ਆ, ਕੋਈ ਡੰਡਾ ਡੁੰਡਾ ਬਾਈ ਛੋਟੀ ਉਮਰ 'ਚ ਮਾਰਿਆ ਹੁੰਦਾ ਹਨਾ ਬਾਈ, ਬਰੀਡ ਤਾਂ ਸਹੀ ਗੱਲ।
ਬਰੀਡ ਬਰੂਡ ਦੇਖ ਲੈ ਬੱਸੀ ਦੀ ਬਈ। ਮੈਂ ਆਹ ਮੁੱਢੀਆਂ ਫੁੱਟੀਆਂ ਮੀਆਂ ਬੱਸੀ ਦੇ, ਸਿੰਗ ਨਹੀਂ ਹੈਗੇ।
ਹਾਂ ਬਾਈ, ਸਿੰਘ ਨਹੀਂ ਹੈਗੇ ਬਾਈ, ਦਾਗਾਂ ਤੋਂ ਬਾਅਦ ਜਿਹੜੇ ਮਾੜੇ ਮੋਟੇ ਨਿਕਲੇ ਕਿਤੇ ਹਨਾ।
ਹਾਂ
ਬਾਕੀ ਬਾਈ ਬਰੀਡ ਫੁੱਲ ਆ, ਕੱਦ ਫੁੱਲ ਆ, ਇਹ ਨਾ ਹੈਗੇ ਵੀ ਲਿੱਸੀ ਲਾਵੀਆਂ ਕਿਸੇ ਪੱਖ ਤੋਂ। ਕਿੰਨਾ ਕੁ ਦੁੱਧ ਬਾਈ ਦੇ ਦੂਗਾ ਐਸਟੀਮੇਟ ਦਾ?
ਹਾਂ, ਦੁੱਧ ਵੀਰੇ ਪੱਚੀ ਕਿਲੋ ਕੱਢੂ ਲੱਸੀ ਪਲੂਣੀ।
ਠੀਕ ਆ ਬਾਈ, ਸਹੀ ਗੱਲ ਆ ਬਾਈ।
ਬਰੀਡ ਦੇਖ ਲੈ, ਠੰਡੀ ਸੀਲ ਆ ਬਿਲਕੁਲ।
ਹੂੰ ਥਣ ਥਣ ਵੀ ਚੰਗਾ, ਸਹੀ ਗੱਲ ਆ ਬਾਈ, ਲੇਵੇ ਤੋਂ ਫਿੱਟ ਲੇਵਾ।
ਥਣ ਥੁਣ ਦੇਖ ਲੈ ਕਿੰਨਾ ਚੰਗਾ ਲੱਗਿਆ ਬੱਸੀ ਨੂੰ। ਲੇਵਾ ਫਿੱਟ ਆ, ਜਿਵੇਂ ਵਾਲਾ ਕਹਿੰਦਾ ਉਹ ਖੁੱਚਾ ਤੋਂ ਤਾਂ ਚਾਹੀਦਾ, ਉਹ ਚੀਜ਼ ਆ ਲੇਵਾ।
ਹਾਂ ਸਹੀ ਗੱਲ ਆ ਬਾਈ, ਖੁੱਚਾਂ ਦੇ ਤਾਂ ਇਹ ਨਹੀਂ ਹੈਗਾ ਲੌਂਕਣਾ ਲੇਵਾ ਤਿਆਰ ਕਰਿਆ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਫਿਰ ਇਹਦਾ ਕੀ ਮੁੱਲ ਆ ਜਾਇਜ਼ ਆ?
ਇਹਦਾ ਅੱਸੀ ਹਜ਼ਾਰ ਆ ਜੀ।
ਅੱਸੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਮਾਨਤਾਨ ਹੋ ਜੂ ਚੋਂ।
ਹਾਂਜੀ, ਮਾਨਤਾਨ ਕਰ ਦਾਂਗੇ ਵੀਰੇ।
ਠੀਕ ਆ ਬਾਈ, ਕਹਿੰਦਾ ਅੱਸੀ ਹਜ਼ਾਰ ਰੁਪਇਆ ਹੁੰਦੀ ਆ, ਪਹਿਲਾਂ ਦੱਸ ਦਿੰਦਾ ਕਿ ਨਹੀਂ ਬਾਈ?
ਹਾਂ, ਕੀ ਫਾਇਦਾ ਬਈ ਝੂਠ ਬੋਲਣ ਚ, ਮੁੜ ਕੇ ਵਾਲਾ ਗਾਲਾਂ ਕੱਢੇ ਹਨਾ।
ਹਾਂ ਬਾਈ ਸਹੀ ਗੱਲ ਆ। ਹੁਣ ਜਿਵੇਂ ਅੱਖ ਚ ਉਹਦੇ ਮਾੜਾ ਜਿਹਾ ਮਤਲਬ ਕਿ ਦੱਸ ਹੀ ਦਿੱਤਾ ਬਾਈ ਨੇ ਉਹ।
ਵੀ ਦੀਦਾ ਫੁੱਲ ਆ, ਆਪਾਂ ਟਰਾਈ ਮਾਰ ਕੇ ਲੈ ਕੇ ਆਏ ਵੀਰੇ ਬਾਬੇ।
ਹਾਂ ਦੀਂਦਾ ਫੁੱਲ ਆ ਆਪਾਂ। ਹਾਂ ਬਾਈ, ਤੇ ਬਾਕੀ ਅਜੇ ਹੁਣ ਦਿਨ ਕਿੰਨੇ ਕੁ ਲੈ ਜੂ ਬਾਈ ਐਸਟੀਮੇਟ ਨੂੰ?
ਦਿਨ ਮਾਲਕ ਅੱਠ ਕਹਿੰਦੇ ਸੀ ਬਈ, ਤੇ ਸੂਬੇ ਨਹੀਂ ਤੜਕੇ ਨੂੰ ਸੂਬੇ ਸੂਬੇ ਨੂੰ ਤਾਂ ਅੱਠ ਦਿਨ ਨਾ ਸੂਬੇ।
ਠੀਕ ਆ, ਸਹੀ ਗੱਲ ਆ, ਇਹ ਨਹੀਂ ਪਤਾ ਵੱਧ ਵੀ ਲੈ ਜੇ।
ਇਹ ਆਈ ਜੀ ਜੀ ਜੋ ਖਾਣ ਵਾਲੀ ਆ, ਐਡੀ ਕੇਹਰ ਹੈ ਨਹੀਂ ਸੀ ਬੰਦਿਆਂ ਦੀ, ਕੋਈ ਗੱਲਬਾਤ ਹੋ ਜਾਂਦੀ ਅਗਲੇ ਦੇ ਪ੍ਰੋਪਰ।
ਹੂੰ ਠੀਕ ਆ ਬਾਈ, ਹੋ ਜਾਂਦੀ ਆ ਬਾਈ, ਇਹ ਤਾਂ ਹੈਗਾ।
ਹਾਂ, ਬੈੜਾਂ ਸਾਰੀਆਂ ਲਿੱਸੀਆਂ, ਤਿੰਨ ਚਾਰ ਹੋਰ ਸੀ ਉਹਨਾਂ ਦੇ ਵਿਚਾਰਿਆਂ ਦੇ।
ਠੀਕ ਆ, ਤੇ ਬਾਈ ਫਿਰ ਇਹ ਕਿੰਨਾ ਕੁ ਦੁੱਧ ਪਾ ਦੂਗੀ?
ਕਿਹੜੀ ਪੱਚੀ ਕਿਲੋ ਹੋਊ ਵੀਰੇ ਬੱਸੀ ਦੁੱਧ।
ਬਾਕੀ ਉਹ ਦੇ ਦੂ ਹਨਾ ਬਰੀਕੀ।
ਬਰੀਡ ਆ ਯਾਰ, ਕੱਦ ਕਾਠ ਤੂੰ ਦੇਖ ਬਈ,
ਲੈ ਬਾਈ ਸਹੀ ਗੱਲ ਆ, ਕੱਦ ਫੁੱਲ ਲਗਾ ਹਨਾ।
ਕੱਦ ਕਾਠ ਦੇਖ, ਐ ਨਹੀਂ ਵੀ ਛੋਟੀ ਨਹੀਂ।
ਹੂੰ ਦੱਸਦੀ ਆ ਬਾਕੀ ਵੈੜ ਖੜੀ ਹਨਾ।
ਹਾਂ,
ਅੱਗੇ ਬਾਈ
ਭੁੱਖੀ ਮਾਰੀ ਪਈ ਆ, ਤੜਕੇ ਦੀ ਖਾਣੀ ਮੰਡੀ ਪਈ ਆ ਬਈ।
ਖਾਣੀ ਮੰਡੀ ਪਈ ਆ, ਗੱਲ ਤਾਂ ਸਹੀ ਆ ਬਾਈ ਹਨਾ।
ਹਾਂ ਲੈ ਠੰਡੀ ਸੀ ਤਾਂ ਲੇਵਾ ਦੇਖ ਬਈ, ਇੱਧਰ ਉਧਰਲੇ ਪਾਸੇ ਦੇਖ, ਆਰਡਰ ਦੇਖ ਇਹਦਾ ਵਿਚਾਰੀ ਦਾ ਤੂੰ।
ਜੇ ਪਸ਼ੂ ਰੱਜਾ ਪੁੱਜਾ ਹੋਵੇ ਤਾਂ ਗੱਲ ਵੱਖਰੀ ਆ ਬਾਈ, ਜੇ ਸੇਵਾ ਸੰਭਾਲ ਹੂੰ ਬਾਈ ਸਹੀ ਗੱਲ ਆ, ਬਹੁਤ ਕਮਾਲ ਦਾ ਆਰਡਰ ਹੈਗਾ। ਠੰਡੀ ਸੀਲ ਕਰਨ ਵਾਲੀ ਐ ਨਹੀਂ ਤੇ ਮੈਂ ਕਹਣਾ ਥੱਲੇ ਜੇ ਮੰਨ ਗਿਆ।
ਜਾਤ ਦੇਖ ਲੈ, ਬਰੀਡ ਦੇਖ ਲੈ ਬੱਸੀ ਦੀ, ਫੁੱਲ ਆ।
ਹੂੰ ਪ੍ਰਿੰਟ ਪ੍ਰਿੰਟ ਫੁੱਲ ਆ ਬਾਈ, ਸਨੱਖ ਬਣਾ ਨਾ ਬੈਠ ਤੇ ਫੁੱਲ ਆ, ਕਹਿਣ ਦੀ ਆਪਾਂ ਨੂੰ ਲੋੜ ਨਹੀਂ।
ਲੈ ਫੁੱਲ ਆ ਬਈ। ਆਹ ਮੁੱਢੀਆਂ ਛੋਟੀਆਂ ਕਰਦਾ ਕੱਲ ਨੂੰ ਆਪਾਂ ਬਈ ਦੇਖ ਨਾ, ਚਾਰ ਸੌ ਰੁਪਇਆ ਲੈਂਦਾ ਇੱਥੇ ਬੰਦਾ।
ਠੀਕ ਆ, ਠੀਕ ਆ ਬਾਈ, ਕਹਿੰਦਾ ਉਹ ਮਤਲਬ ਕਿ ਜਿਹੜੀਆਂ ਸਿੰਗਾਂ ਦੀਆਂ ਮਤਲਬ ਮੋਢੀਆਂ ਨਿਕਲੀਆਂ ਨੇ ਨਾ, ਉਹ ਵੀ ਆਪਾਂ ਛੋਟੀਆਂ ਕਰਾ ਦਿਆਂਗੇ।
ਇਹ ਛੋਟੀਆਂ ਵੀ ਹੋ ਜਾਣਗੀਆਂ ਹੋਰ ਵੀ। ਹਾਂ ਹਾਂ ਹਾਂਜੀ ਹਾਂਜੀ।
ਬਾਕੀ ਕੋਈ ਦਿੱਕਤ ਵੀ ਨਹੀਂ ਇਹਦੀ ਹਨਾ, ਇਹਨੇ ਕਿਹੜਾ ਮਾਰਨਾ ਕਰਨਾ ਹਨਾ।
ਨਾ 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 ਵੀਰੇ, ਕਿਹੜਾ ਮਾਰਨਾ ਕਰਨਾ ਯਾਰ ਬੱਸੀ ਨੇ। ਇਧਰ ਫੇਸਬੁੱਕ ਮੇਰਾ ਬਾਹਲੀ ਜਾਤ ਦੇਖ ਤੂੰ ਬਰੀਡ।
ਸਹੀ ਗੱਲ ਆ ਬਾਈ, ਜਾਤ ਬਰੀਡ ਤਾਂ ਫੁੱਲ ਆ ਹਨਾ,
ਅਲਾ ਕਹੇ ਨਾ ਇਹੀ ਜੀ ਬੈਠ ਦੇ ਬੱਚੇ ਰੱਖਣੇ ਹੁਣ ਯਾਰ।
ਰੱਖਣੇ ਹੁਣ, ਸਹੀ ਗੱਲ ਆ। ਮੈਂ ਕਹਿੰਦਾ ਹਾਈਟ ਹੋਊਗੀ ਪੰਜ ਫੁੱਟ ਤੋਂ ਉੱਤੇ ਹਨਾ।
ਹਾਂ, ਟੀਕਾ ਵੀ ਬਹੁਤ ਵਧੀਆ ਸੈਕਸ਼ਨ ਸੀ ਹੁਣ ਦਾ ਤਰਾ ਵਾ।
ਠੀਕ ਆ, ਚੰਗਾ ਟੀਕਾ ਮਤਲਬ ਬਾਈ ਕਹਿੰਦਾ ਤਰਾਇਆ ਵਾ ਇਹਦੇ।
ਹਾਂ ਹਾਂ,
ਅੱਗੇ ਬਾਈ ਲਾਸਟ।
ਇਹ ਜਰਸੀ ਆ ਵੀਰੇ, ਦੂਜਾ ਸੂਆ ਹੈਗਾ, ਕੱਚੀ ਆ ਪੰਦਰਾਂ ਕੁ ਦਿਨ ਦੀ ਬਈ।
ਠੀਕ ਆ, ਦੂਜਾ ਸੂਆ ਸੂੰਦੀ ਆ ਕਿੰਨਾ? ਠੀਕ ਆ, ਪੰਦਰਾਂ ਦਿਨ ਦੀ ਕੱਚੀ ਹੈਗੀ, ਦੂਜਾ ਸੂਆ ਸੂੰਦੀ ਆ।
ਹਾਂਜੀ, ਦੂਜਾ ਸੂਆ,
ਲੈ ਆਪਾਂ ਫੇਸ ਬਾਈ ਚੈੱਕ ਕਰਾ ਦਈਏ ਨੇੜੇ ਤੋਂ। ਫੇਸ ਬਹੁਤ ਪਿਆਰਾ ਹਨਾ, ਛੋਟਾ ਜਿਹਾ ਮੂੰਹ ਹੀ ਹੈ।
ਬਹੁਤ ਸੋਹਣਾ ਫੇਸ ਆ ਯਾਰ।
ਹੂੰ
ਇਹ ਲੱਗਦੀ ਛੋਟੀ ਆ, ਕੋਲੇ ਬਾਹਲੀ ਵੱਡੀ ਖੜੀ ਆ ਹੁਣ, ਐਡੀ ਛੋਟੀ ਨਹੀਂ ਹੈਗੀ, ਬਾਹਲੀ ਵੱਡੀ ਖੜੀ ਆ ਤਾਂ।
ਹਾਂ ਬਾਈ, ਹਾਂ ਬਾਈ, ਕੋਈ ਛੋਟੀ ਨਹੀਂ ਹੈਗੀ, ਗੋਲ ਮਟੋਲ ਪਈ ਹੈਗੀ, ਲੱਸੀ ਲਾਮੀ ਤਾਂ ਕਿਸੇ ਪੱਖ ਤੋਂ ਹੈ ਹੀ ਨਹੀਂ।
ਹਾਂਜੀ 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 ਹਾਂਜੀ।
ਆਰਡਰ ਆਪਾਂ ਚੈੱਕ ਕਰਾਉਂਦੇ ਆ।
ਲੇਵਾ ਲੇਵਾ ਢਿੱਲਾ ਢੁੱਲਾ ਦੇਖ ਲੈ ਬਈ, ਬਾਹਲੀਆਂ ਦੇਖ ਬੈਠ ਲੈ।
ਲੈ ਬਾਈ ਢਿੱਲਾਂ ਬਹੁਤ ਪਈਆਂ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਵੀਰੇ ਮਾਲਕ ਨੇ ਅਠਾਰਾਂ ਕਿਲੋ ਪਲੂਣ ਥੱਲੇ ਚੋਇਆ ਵਾ, ਸਾਡਾ ਮੂੰਹ ਨੂੰ ਦੇ ਧੁੰਨੀ ਤੇ ਕਲੇਵਾ ਉਧਰ ਪਿੱਛੇ।
ਲੈ ਬਾਈ ਸਹੀ ਗੱਲ ਆ। ਹੂੰ ਧੁੰਨੀ ਤੱਕ ਲੇਵਾ ਬਾਈ, ਲੇਵਾ ਬਹੁਤ ਕਮਾਲ ਦਾ ਤਿਆਰ ਕਰਨਾ ਜਦੋਂ ਇਹਨੇ ਸੂਣਾਗਾ। ਬਾਕੀ ਥਣ ਕਮਾਲ ਦਾ ਥਣ ਲੱਗਿਆ ਵਾਗਾ, ਬਲੈਕ ਚ ਆ ਜਾਂਦੀ ਆ ਜਰਸੀ ਨਾ।
ਰਾਜ ਐਕਸ਼ਨ ਆਪਣੀ ਵੀ ਸ਼ੁਰੂ ਕੀਤੀ ਵੇ ਨਾ ਬਈ।
ਠੀਕ ਆ, ਟ੍ਰਾਂਜੈਕਸ਼ਨ ਬਾਈ ਕਹਿੰਦਾ ਆਪਣੀ ਵੀ ਸ਼ੁਰੂ ਕੀਤੀ ਵੀ ਆ ਫੀਡ। ਖੋਲ ਦੇ ਬਾਈ ਇਹਨੂੰ ਵੀ।
ਲੈ ਤੋਰ ਦਿੰਨੇ ਬਈ,
ਠੰਡੀ ਸੀਲ ਕਿਵੇਂ ਆ? ਫੁੱਲ ਆ।
ਬਈ ਯਾਰ ਤੇਰੇ ਸਾਹਮਣੇ ਦਿਖਾਈ ਜਾਂਦਾ ਬਈ। ਆ ਜਾ ਪੁੱਤ, ਆ ਜਾ, ਆ ਜਾ, ਪੈਰ ਚ ਪਾਲੀ ਦੱਸ।
ਹੂੰ ਲੈ ਬਾਈ ਕੱਲੀ ਕੱਚੀ ਕੱਚੀ ਪਈ ਆ, ਜਦੋਂ ਨੂੰ ਕਰਮ ਵਾਲੇ ਨੇ ਤਿਆਰ ਹੋਣਾ ਨਾ ਫੁੱਲ ਭਰ ਕੇ ਲੇਵਾ ਸੂਣਾਗਾ।
ਇੱਕ ਤਾਂ ਬੱਕਰੀਆਂ ਦਾ ਕਰਕੇ ਲੱਗ ਜਾਂਦੇ ਸਾਡੇ।
ਤੋਰਾ ਦੇਖ ਚੈੱਕ ਕਰ ਲਓ, ਇੱਕ ਨੰਬਰ ਹੈਗਾ। ਬਾਕੀ ਫੇਸ ਦੀ ਬਿਊਟੀ ਚੈੱਕ ਕਰ ਲਓ, ਬਹੁਤ ਕਮਾਲ ਦੀ ਹੈਗੀ ਕਿ ਨਹੀਂ।
ਹਾਂਜੀ ਹਾਂਜੀ,
ਇੱਥੋਂ ਹੀ ਪਤਾ ਲੱਗਦਾ ਵੀ ਜਰਸੀ ਆ, ਕੋਈ ਉਧਰਲੀ ਨਹੀਂ, ਪੰਜਾਬ ਵਾਲੀ ਬਾਈ ਜਰਸੀ ਆ।
ਪੰਜਾਬ ਵਾਲੀ ਆ ਬਈ।
ਤੇ ਬਾਈ ਫਿਰ ਇਹਦਾ ਕੀ ਮੁੱਲ ਆ ਜਾਇਜ਼ ਆ ਕੱਚੀ ਦੇ ਹਿਸਾਬ ਨਾਲ ਅੱਜ?
ਅੱਜ ਕੱਚੀ ਦੇ ਹਿਸਾਬ ਨਾਲ ਬਈ ਬਾਹਠ ਹਜ਼ਾਰ ਦੀ ਦੇ ਦਾਂਗੇ ਬਈ।
ਹਾਂ ਬਾਈ ਬਾਹਠ ਹਜ਼ਾਰ ਦੀ ਬਾਈ।
ਹਾਂਜੀ
ਲੈ ਬਾਈ ਜਮਾ ਜਾਇਜ਼ ਮੁੱਲ ਕਰਤਾ ਬਾਈ, ਕਹਿੰਦਾ ਬਾਹਠ ਹਜ਼ਾਰ ਦੀ ਦੇ ਦਿਆਂਗੇ ਅੱਜ। ਕੱਚੀ ਆ, ਕੱਚੀਆਂ ਵਾਲਾ ਮੁੱਲ ਹੋ ਜਾਂਦਾ ਕਿ ਨਹੀਂ ਬਾਈ ਜਿਹੜੇ ਸੂ।
ਹਾਂ ਹਾਂ, ਇਹਦਾ ਇੱਕ ਦਿਖਾਤੀ ਆਪਾਂ।
ਠੀਕ ਆ, ਇੱਕ ਬਾਈ ਕਹਿੰਦਾ ਆਪਾਂ ਦਿਖਾਤੀ।
ਹਾਂ, ਸੋਹਣੀ ਸੁਨੱਖੀ ਦੇਖ ਲੈ ਬੱਸੀ ਦਾ ਫੇਸ ਦੇਖ ਬੱਸੀ ਦਾ।
ਹੂੰ ਸਹੀ ਗੱਲ ਆ ਬਾਈ, ਫੇਸ ਕਰਮ ਵਾਲੀ ਦਾ ਬਹੁਤ ਪਿਆਰਾ ਹੈਗਾ, ਮੁੱਲ ਵੀ ਬਾਕੀ ਜਾਇਜ਼ ਆ। ਬਾਕੀ ਅੱਗੇ ਵੀ ਬਾਈ ਦੇ ਜਿਹੜੇ ਵੀ ਮੁੱਲ ਹੁੰਦੇ ਆ ਨਾ ਸਾਰੇ ਜਾਇਜ਼ ਹੀ ਹੁੰਦੇ ਆ। ਤੇ ਬਾਈ ਆਪਾਂ ਲਾਈਵ ਚਵਾਈ ਵੀ ਕਰਾਉਣੀ ਆ ਹਨਾ ਅੱਜ।
ਹਾਂ ਹਾਂ ਬਈ ਹਾਂ, ਬੱਸੀ ਛੱਡ ਦੇ ਆ ਬਈ, ਕਿਹੜਾ ਕੁਛ ਕਹਿੰਦੀ ਆ ਯਾਰ, ਪਾ ਦੇ।
ਠੰਡੀ ਸੀਲ ਫੁੱਲ ਆ ਬਾਈ ਹਨਾ।
ਹਾਂ ਹਾਂ ਬਈ ਹਾਂ, ਤੇ ਪੀੜੀ ਡਾਲੀ ਆਪਾਂ ਭਰਾਵਾ।
ਲੈ ਬਾਈ ਪੀੜੀ ਡਾਲੀ ਬਾਈ ਮੌਜ ਨਾਲ ਬਹਿ ਗਿਆ, ਕੋਈ ਚੱਕਰ ਹੀ ਨਹੀਂ ਨਾ ਕੈਮਰੇ ਤੋਂ ਜੱਕਦੀ ਆ ਜਮਾ ਹਨਾ।
ਹਾਂ
ਲੈ ਜਵਾਕ ਬਾਈ ਨਿਆਣਾ ਪਾਈ ਜਾਂਦਾ ਮੌਜ ਨਾਲ, ਕੋਈ ਚੱਕਰ ਹੀ ਨਹੀਂ ਮੰਨਦੀ। ਬਾਕੀ ਨਿਆਣਾ ਪਾਓ ਤੇ ਨਾ ਪਾਓ ਹਨਾ।
ਹੂੰ
ਠੰਡੀ ਸੀਲ ਚ ਬਾਈ ਚੈੱਕ ਕਰ ਲਓ ਕਿੰਨੀ ਆ ਗਈ। ਬਾਕੀ ਆਪਾਂ ਪਸਮਾ ਕਰਾਏ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਕੁ ਚੰਗਾ ਥਣ ਤਿਆਰ ਕਰਦੇ ਆ ਕਿ ਨਹੀਂ।
ਹੂੰ, ਹਜੇ ਬਾਦੀ ਬੁੱਧੀ ਆ ਬਈ ਮਾੜੀ ਮੋਟੀ, ਕਿਉਂ ਬਈ ਗੁੜ ਗੁੜ ਪਾਉਣਾ ਪੈਂਦਾ ਠੰਡਾ।
ਹਾਂ ਬਾਈ ਠੰਡਾ ਬਾਈ, ਸਹੀ ਗੱਲ ਆ ਹਨਾ।
ਹਾਂ
ਲੈ ਬਾਈ ਪਸਮਾ ਕਰੇ ਤਾਂ ਦੇਖ ਲਓ ਵੀ ਕਿੰਨਾ ਚੰਗਾ ਕਰਿਆ ਹਨਾ।
ਫੜ ਲੈ ਸੁੱਟ। ਹਾਂ ਜੀ ਹਾਂ ਜੀ, ਦੇਖ ਲਓ ਥਾਂ
ਬਾਈ ਪਸਮਾ ਬਹੁਤ ਚੰਗਾ ਕਰਿਆ, ਸਹੀ ਗੱਲ ਆ। ਲੈ ਇੱਕ ਪਾਸੇ ਠੀਕ ਆ ਬਾਈ ਕਹਿੰਦਾ ਦੋਵੇਂ ਪਾਸੇ ਦੀ ਬਾਈ ਬਹਿ ਕੇ ਚੋਣੇ ਵਾਲਾ ਚੈੱਕ ਕਰ ਲਓ।
ਦੋਨੇ ਪਾਸੇ ਦੀ ਬਹਿ ਕੇ ਚੋਣੇ ਆ ਬਾਈ, ਮਸ਼ੀਨ ਨਾਲ ਚੋਲੇ, ਹੱਥੀਂ ਚੋਲੇ ਬੈਠ ਨੂੰ
ਹੂੰ ਕੋਈ ਚੱਕਰ ਹੀ ਨਹੀਂ ਹਨਾ। ਲੈ ਬਾਈ ਆਪਾਂ ਚਵਾਈ ਚੈੱਕ ਕਰਾ ਦੇਣਾ, ਚਵਾਈ ਕਰਮ ਵਾਲੀ ਦੀ ਬਹੁਤ ਕਮਾਲ ਦੀ ਆ।
ਚੋਣ ਦੇ ਹੌਲੀ ਪੋਤੇ ਹੱਥ ਨਾ ਕਰੀਓ।
ਲੈ ਬਾਈ ਚੈੱਕ ਕਰ ਲਓ, ਇੱਕ ਨੰਬਰ ਧਾਰ ਆ ਗਈ ਕਿ ਨਹੀਂ। ਬਾਕੀ ਬਾਈ ਬਾਲਟੀ ਖਾਲੀ ਸੀ, ਚੈੱਕ ਕਰ ਲਓ, ਗਰਨ ਗਰਨ ਵਰਦੀ ਆ ਕਿ ਜਿਵੇਂ ਇੱਕ ਦੀ ਮੋਟਰ ਚੱਲਦੀ ਆ ਨਾ, ਉਹੀ ਕੰਮ ਹੋਇਆ ਪਿਆ।
ਹਾਂਜੀ ਹਾਂ,
ਤੇ ਬਾਈ ਬਾਈ ਇੱਕ ਨੰਬਰ, ਇੱਕ ਪਾਸੇ ਚੈੱਕ ਕਰ ਲਓ, ਬੱਚਾ ਬੈਠਾ ਹੈਗਾ, ਕੋਈ ਦਿੱਕਤ ਨਹੀਂ ਕਰਮ ਵਾਲੀ ਨੂੰ।
ਤੇ ਬਾਈ ਇਸ ਟਾਈਮ ਮਤਲਬ ਹੁਣ ਵੀਹ ਲੀਟਰ ਬੋਲਾ ਇਹਦੇ ਥੱਲੇ।
ਹਾਂ, ਅਠਾਰਾਂ ਵੀਹ ਲੀਟਰ ਦੁੱਧ ਆ ਬਾਈ ਹੁਣ।
ਠੀਕ ਆ ਬਾਈ, ਕਹਿੰਦਾ ਅਠਾਰਾਂ ਵੀਹ ਲੀਟਰ ਬਾਈ ਬੋਲਾ ਹੈਗਾ।
ਪਹਿਲੇ ਹੱਥ ਨਾਲ ਚੋ ਪਤਾ ਬੜਾ ਬਣਾਉਂਦੇ।
ਬਾਕੀ ਥੋੜਾ ਜਿਹਾ ਬੱਚਾ ਹੈਗਾ, ਕਈ ਵਾਰਾਂ ਬਾਈ ਦੱਬ ਦਬਾ ਥੋੜਾ ਜਿਹਾ ਵਾਧਾ ਆ ਜਾਂਦਾ ਥਾਂ ਤੇ ਕਿ ਨਹੀਂ। ਲੈ ਬਾਈ ਧਾਰ ਚੈੱਕ ਕਰ ਲਓ। ਬਾਲਟੀ ਤਾਂ ਮੈਂ ਕਹਿਣਾ ਤਾਂ ਲਈ ਆਈ ਹਨਾ।
ਹੂੰ, ਬਾਲਟੀ ਤਾਂ ਲਈ ਆਉਣੀ ਬਈ ਵਿਚਾਰੀ ਨੇ।
ਚਵਾਈ ਚੁਈ ਬਾਈ ਇੱਕ ਨੰਬਰ ਆ, ਪੋਲੀ ਬਹੁਤ ਹੋ ਬਾਈ ਹਨਾ।
ਬਾਈ ਬਾਲੀ ਬੋਲ ਲਾ, ਹੱਥ ਲਾ ਯਾਰ, ਚੋਈ ਚੱਲ।
ਹੂੰ ਲੈ ਬਾਈ ਪੂਛ ਚੱਕੀ ਖੜੀ ਆ ਬਾਈ, ਚੈੱਕ ਕਰ ਲਓ। ਠੰਡੀ ਸੀਲ ਤਾਂ ਇੰਨੀ ਆ ਕਰਮ ਵਾਲੀ, ਕੋਈ ਚੱਕਰ ਹੀ ਨਹੀਂ ਮੰਨਦੀ। ਇੱਕ ਪਾਸੇ ਬੱਚਾ ਬੈਠਾ ਹੈਗਾ, ਕੋਈ ਦਿੱਕਤ ਹੀ ਨਹੀਂ ਮੰਨਦੀ। ਲੈ ਬਾਕੀ ਆਪਾਂ ਪਸਮਾ ਵੀ ਤੁਹਾਨੂੰ ਚੈੱਕ ਕਰਾਤਾ ਸੀ, ਬਹੁਤ ਚੰਗਾ ਕਰਦੀ ਹੈਗੀ। ਬੱਚਾ ਵੱਸੀ ਆ, ਵੱਸੀ ਨੇ ਵੀ ਨਾਲ ਹੀ ਸਾਲ ਡੂਢ ਸਾਲ ਤੱਕ ਤਿਆਰ ਹੋ ਜਾਣਾ। ਮੈਂ ਕਹਿਣਾ ਕੋਈ ਦਿੱਕਤ ਤਾਂ ਮੰਨਦੀ ਨਹੀਂ, ਤੇ ਬੱਚਾ ਵੀ ਲਾ ਚਾਹੇ ਨਾ ਲਾ ਹਨਾ ਬਾਈ।
ਹਾਂ ਹਾਂ ਬਈ।
ਲੈ ਬਾਈ ਚਵਾਈ ਦਾ ਖੜਕਾ ਹੁੰਦਾ ਨਾ, ਪਤਾ ਲੱਗਦਾ। ਬਾਕੀ ਬਾਈ ਨੇ ਰਿਕਾਰਡ ਵੀ ਚੰਗਾ ਦੱਸਤਾ ਬਾਈ, ਕਹਿੰਦਾ ਬੱਤੀ ਤੇਤੀ ਲੀਟਰ ਦੁੱਧ ਮਤਲਬ ਕਿ ਦਿੱਤਾ ਨਾ ਬਾਈ ਪਿਛਲੇ ਸੂਏ।
ਹੂੰ ਬਈ ਅਗਲਾ ਝੂਠ ਤਾਂ ਬੋਲਦਾ ਹੀ ਨਹੀਂ ਹੁੰਦਾ ਯਾਰ।
ਨਹੀਂ ਬੋਲਦਾ ਬਾਈ, ਸਹੀ ਗੱਲ ਆ। ਲੱਤ ਤਾਂ ਜਮਾਂ ਹੀ ਕਰਮ ਵਾਲੀ ਚੱਕਦੀ ਨਹੀਂ। ਬਾਕੀ ਬਾਈ ਫੁੱਲ ਬਰੀੜਾ, ਫੁੱਲ ਕੱਦ ਬੈਡਾ, ਫੈਟ ਫੂਟ ਵੀ ਚੰਗੀ ਆ। ਦੁੱਧ ਚੈੱਕ ਕਰ ਲਓ ਕਿੰਨਾ ਚੰਗਾ ਕਿ ਨਹੀਂ।
ਬਈ ਤਾਂ ਬੌਲਾ ਬਈ ਯਾਰ।
ਹੂੰ
ਬਸ।
ਇਹ ਬਾਲਟੀ ਮਤਲਬ ਦਸ ਲੀਟਰ ਦੀ ਹੋਊ ਨਾ ਕਿ ਗਿਆਰਾਂ ਲੀਟਰ ਦੀ ਆ।
ਗਿਆਰਾਂ ਦੀ ਗਿਆਰਾਂ ਦੀ ਬਈ।
ਬਾਕੀ ਗੱਲ ਤੇਰੀ ਬਾਈ ਅੱਗੇ ਵੀ ਜਾਇਜ਼ ਨਿਬੜਦੀ ਹੈਗੀ, ਕਿਉਂਕਿ ਐਂ ਦੁੱਧ ਵੱਧ ਭਾਵੇਂ ਹੋਵੇ ਨਾ, ਘੱਟ ਨਹੀਂ ਨਿਕਲਦਾ।
ਬਈ ਆਪਾਂ ਨੂੰ ਲਾਂਭਾ ਤਾਂ। ਹਾਂ,
ਬਾ ਉਹ ਢੋਲਾ ਮੰਗਾਵਾਂ
ਲੈ ਢੋਲਾ ਚੱਕ ਲੈ, ਮੈਂ ਚੋਲਣਾ। ਖੜ ਜਾ ਪੁੱਤ, ਖੜ ਜਾ।
ਲੈ ਬਾਈ ਜਿਵੇਂ ਮਰਜ਼ੀ ਚੋਲੋ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ। ਬਾਕੀ ਬਾਈ ਨੇ ਦੱਸ ਹੀ ਦਿੱਤਾ ਬਾਈ ਗਿਆਰਾਂ ਲੀਟਰ ਦੀ ਬਾਲਟੀ ਆ, ਬੋਲਾ ਘੱਟ ਨਹੀਂ ਨਿਕਲਦਾ, ਵੱਧ ਭਾਵੇਂ ਹੋਵੇ ਨਾ ਬਾਈ।
ਬਈ ਆਪਾਂ ਕਹਿੰਦੇ ਅਠਾਰਾਂ ਮੰਨ ਕੇ ਆਵੇ ਯਾਰ ਬੰਦਾ ਬੋਲਾ ਹੁਣ ਦੂਜੇ ਦਿਨ ਬਈ।
ਲੈ ਬਾਈ ਢੋਲਾ ਬਾਈ ਚੈੱਕ ਕਰ ਲਓ, ਜਮਾ ਖਾਲੀ ਆ।
ਆਏਂ ਦੱਸ। ਆਏ ਨਹੀਂ ਬਈ, ਝੂਠ ਵਾਲਾ ਕੰਮ ਨਹੀਂ ਹੋਊਗਾ ਬਈ, ਚਾਹੇ ਅਗਲਾ ਧਾਰ ਵੀ ਨਾ ਹੋਊਗੀ।
ਠੀਕ ਆ ਬਾਈ। ਲੈ ਬਾਈ ਧਾਰ ਚੈੱਕ ਕਰ ਲਓ, ਗੰਨੇ ਵਾਂਗੂ ਵਗਦੀ ਆ ਕਰਮ ਵਾਲੀ ਦੀ, ਫੁੱਲ ਚੰਗੀ। ਇਹ ਨਹੀਂ ਹੈਗਾ ਵੀ ਕੈਮਰੇ ਤੋਂ ਜਾ ਕੇ ਜਮਾ ਕੈਮਰੇ ਤੋਂ ਨਹੀਂ ਜਾ ਕੇ ਮੌਜ ਨਾ।
ਬੌਲਾ ਦਿਖਾ ਦੇ ਅਗਲੇ ਵੀ ਬੌਲਾ, ਅਗਲਾ ਹੀ ਨਾ ਖੇ, ਇਹ ਤਾਂ ਬੌਲਾ ਹੀ ਹੈ ਬਈ।
ਹੂੰ ਸਹੀ ਗੱਲ ਆ ਬਾਈ। ਲੈ ਬਾਕੀ ਮੇਨ ਗੱਲ ਨਾ ਧਾਰ ਪੋਲੀ ਆ, ਮੈਂ ਕਹਿਣਾ ਜੇ ਚਾਹੇ ਜਵਾਕ ਝੋਲਾ ਨਾ ਹਨਾ, ਪੋਲੀ ਤਾਂ ਨਹੀਂ ਆ।
ਹਾਂ ਬਈ ਹਾਂ।
ਨਹੀਂ ਪਸ਼ੂ ਦਿੱਕਤ ਮੰਨਦਾ, ਜਿਵੇਂ ਹੁਣ ਜਵਾਕ ਉਹ ਉੱਠ ਖੜਿਆ ਹਨਾ, ਦਿੱਕਤ ਨਹੀਂ ਕੋਈ ਮੰਨਦੇ।
ਨਾ ਨਾ ਬਾਈ, ਜਿਵੇਂ ਮਰਜੀ ਯਾਰ।
ਹੂੰ ਹੂੰ
ਨਾ ਬਈ, ਥੱਲੇ ਛੱਡਣਾ ਥੋੜਾ ਜਿਹਾ, ਕਈ ਵਾਰੀ ਹੋਇਆ ਵੱਡੀ ਗਾਂ ਗਈ, ਠੀਕ ਹੈ ਨਾ?
ਨਹੀਂ ਛੱਡ ਦੋ ਬਾਈ ਜ਼ਰੂਰ। ਹੂੰ ਬਾਈ ਹੋਰ ਕੱਢ ਲਿਆ ਬਾਈ।
ਆ ਤੇ ਸ਼ੇਰ ਹੋਰ ਕੱਢ ਲਿਆ ਆਪਾਂ, ਕਿਹੜਾ ਉਹ ਆ, ਆਪਾਂ ਐਵੇਂ ਝੂਠ ਬੋਲੀ ਆ। ਸਟਾਰਟਿੰਗ ਆ ਇੰਨੇ ਤੋਂ ਬਾਈ ਬੈਠਦੀ।
ਠੀਕ ਆ ਬਾਈ, ਉਸ ਹਿਸਾਬ ਨਾਲ ਜੇ ਆਪਾਂ ਲਾਈਏ ਤਾਂ ਵੱਧ ਬਣਦਾ ਦੁੱਧ ਹਨਾ।
ਹਾਂ ਹਾਂ, ਬਸ ਤੂੰ ਇੰਨਾ ਹੀ ਰੱਖ ਬਈ, ਉਹਨੂੰ ਅਠਾਰਾਂ ਕਹੇ ਉਹ ਸਵਾਦ ਆ ਜਾਂਦਾ, ਮੁੜ ਕੇ ਆਏ ਨਹੀਂ ਵੀ ਆ ਕੇ ਜੇ ਦੁੱਧ ਪੰਜ ਸੇਰ ਕੱਢੇ ਕੀ ਫਾਇਦਾ ਬਈ।
ਠੀਕ ਆ, ਨਹੀਂ ਜਾਇਜ਼ ਗੱਲ ਆ ਬਾਈ, ਸਹੀ ਗੱਲ ਆ। ਹੂੰ ਸਹੀ ਗੱਲ ਆ ਬਾਈ। ਲੈ ਨਾੜਾਂ ਨੂੜਾਂ ਚੈੱਕ ਕਰ ਲਓ, ਬਰੀਕੀ ਚ ਨਾੜਾਂ ਫੁੱਲ ਚੰਗੀਆਂ ਨਾੜਾਂ ਹਨਾ।
ਹਾਂ, ਠੰਡੀ ਸੀ, ਲੈ ਪਿੱਛੋਂ ਦਿਖਾ ਦੇ, ਪੂਣੀ ਉਹ ਝੜ ਗਈ ਗਾ।
ਹੂੰ ਪਿੱਛੇ ਦਿਖਾ ਪੂਣੀਆਂ ਕੋ ਝੜਦੀ ਆ ਬਾਈ। ਹਜੇ ਤਾਂ ਬਾਈ ਨੇ ਬੋਲਾ ਛੱਡਤਾ ਕਿਉਂਕਿ
ਉਹਦਾ ਬਾਦੀ ਬੁੱਧੀ ਆ ਹਜੇ, ਬੈਠ ਛੱਡਣਾ ਤਾਂ ਪੈਂਦਾ ਬਾਈ ਯਾਰ, ਵੱਡੀ ਬੈੜ ਆ, ਦਿਖਾ ਦੇ।
ਛੱਡਣਾ ਪੈਂਦਾ ਬਾਈ, ਜਾਇਜ਼ ਗੱਲ ਆ ਹਨਾ, ਵੱਡੀ ਵੈੜ ਆ, ਸਹੀ ਗੱਲ ਆ, ਛੱਡਣਾ ਜ਼ਰੂਰ ਪੈਂਦਾ ਦੁੱਧ। ਲੈ ਬਾਈ ਚੈੱਕ ਕਰ ਲਓ, ਲੇਵਾ ਤਾਂ ਮੈਂ ਕਹਿਣਾ ਜਮਾ ਝਾੜ ਜਾਂਦੀ ਹੋਊ ਨਾ ਜੇ ਖਾਲੀ ਕਰਨੀ ਹੋਵੇ।
ਹਾਂ ਬਾਈ, ਜਦੋਂ ਐ ਪੂਣੀ ਬਣਾ ਜਾਂਦੀ, ਅਗਲਾ ਸਮਾਂ ਚੱਕ ਗਿਆ।
ਠੀਕ ਆ।
ਹਾਂ, ਹੁਣ ਆ ਜਾ ਦੂਜੀ ਬੈੜ ਕੋਲੇ, ਪਾਣੀ ਲਿਆਓ ਹੜ ਪੁੱਤ।
ਲੈ ਬਾਈ ਅੱਗੇ ਦੋ ਨੰਬਰ ਇਹ ਵੀ ਦੇਖ ਲਓ ਕਿੰਨੀ ਠੰਡੀ ਸੀਲ ਆ ਹਨਾ, ਕੋਈ ਚੱਕਰ ਨਹੀਂ, ਜਿਵੇਂ ਪਲੂਣ ਸੂਈ ਆ ਨਹੀਂ ਪਸ਼ੂ ਨੇੜੇ ਨਹੀਂ ਲੱਗਣ ਦਿੰਦਾ ਹਨਾ।
ਹੂੰ ਬੱਚਾ। ਹਾਂ ਬਾਈ, ਹਾਂ
ਚੋ ਮੈਂ ਲੈ ਇਹਨੂੰ ਵੀ ਜਿਵੇਂ ਮਰਜ਼ੀ ਲੈ ਹਨਾ।
ਹਾਂ ਹਾਂ ਬਾਈ, ਦੋਨੇ ਪਾਸੇ ਬਹਿ ਕੇ ਚੌਕ ਦਿਖਾਵਾਂਗੇ ਆਪਾਂ ਬਾਈ।
ਠੀਕ ਆ ਬਾਈ, ਬੱਚਾ ਇਹਦੇ ਮਗਰ ਤਾਂ ਬੱਚਾ ਹਨਾ।
ਹਾਂ, ਬੱਸਾ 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 ਬਾਈ, ਨਾ ਨਾ ਟੀਕਾ ਬਹੁਤ ਵਧੀਆ ਭਰਾ ਬਾਈ, ਐ ਸ਼ਹਿਰ ਆ ਬੱਸਾ ਪਿਓਰ।
ਹੂੰ ਹੂੰ ਯਾਰ ਸ਼ਹਿਰ ਦਾ ਸੀ ਪਿਓਰ ਆ ਹਨਾ।
ਬੱਚਿਆਂ ਨੂੰ ਤਾਂ ਕਿਹੜਾ ਬਾਈ, ਇਹਨਾਂ ਨੂੰ ਤਾਂ ਅਗਲਾ ਪਾਣੀ ਸੱਟ ਲੈਂਦਾ ਮੁੱਠੀ ਦਾਣਾ।
ਨਹੀਂ ਬਾਈ ਸਹੀ ਗੱਲ ਆ, ਹਾਂ
ਬੱਚੇ ਬੁੱਚਿਆਂ ਨੂੰ ਤਾਂ ਵਿਚਾਰਿਆਂ ਨੂੰ ਕਿਹੜਾ ਦੁੱਧ ਪਿਲਾਉਂਦਾ ਇਹਨਾਂ।
ਨਹੀਂ ਪਿਆਉਂਦਾ, ਸਹੀ ਗੱਲ ਆ। ਹੂੰ ਬਾਈ ਬਾਲਟੀ ਖਾਲੀ ਆ। ਬਾਕੀ ਆਪਾਂ ਪਸਮਾ ਦਿਖਾ ਦਿੰਨੇ ਆ ਬਾਈ, ਬਹੁਤ ਕਮਾਲ ਦਾ ਕਰਿਆ ਹਨਾ।
ਦੇਖ ਦੇਖ ਬਈ ਦੇਖ, ਹਟ ਪੁੱਤ ਪਿੱਛੇ ਨੂੰ ਹਟ, ਪਿੱਛੇ ਨੂੰ।
ਥਣ ਵੀ ਚੈੱਕ ਕਰ ਲਓ, ਪੂਰਾ ਚੰਗਾ ਥਣ ਕੱਢਿਆ, ਮੁੱਠੀ ਵਾਲਾ ਥਣ ਹੈਗਾ।
ਬਹੁਤ ਵਧੀਆ ਥਾਣਾ ਬਾਈ,
ਹੂੰ ਚਬਾਈ ਚਬੂਈ ਇੱਕ ਨੰਬਰ ਹੋਣਾ, ਪੂਰੀ ਬਹੁਤ ਹੋਈ ਇਹਦੀ ਵੀ।
ਪੂਰੀ ਵਧੀਆ ਬਾਈ, ਕਿਸੇ ਪੂਰ ਨਹੀਂ ਸਰਲਾ ਨਹੀਂ ਹੈ।
ਹੂੰ
ਚਵਾਈਆਂ ਬਣ ਕੇ ਇਹਦਾ ਥਣ ਬਣਨਾ ਬਾਈ, ਚਵਾਈਆਂ ਹੋ ਕੇ।
ਨਹੀਂ ਬਣਨਾ ਬਾਈ, ਸਹੀ ਗੱਲ ਆ, ਇਹ ਤਾਂ ਪਲੂਣ ਸੂਈ ਆ, ਥਣ ਤਾਂ ਨਿਕਲਣਾ ਹੌਲੀ ਹੌਲੀ ਹੈ ਨਾ।
ਹਾਂ, ਦੇਖ ਲਾ ਥਣ ਤੁਹਾਨੂੰ ਤਾਂ ਬੜਾ ਚੰਗਾ ਲੱਗਿਆ ਬਸ ਲੇਵਾ ਫਿੱਟ ਹੱਥ ਤੋਂ ਲਵੇ।
ਹੂੰ ਬਾਕੀ ਨਿਆਣਾ ਇਹਦੇ ਵੀ ਪਾ ਚਾਹੇ ਨਾ ਪਾ ਹਨਾ।
ਹੂੰ ਹੂੰ ਉਹ ਨਿਆਣਾ ਤਾਂ ਯਾਰ ਮੂਲ ਹੁੰਦਾ ਬਾਈ।
ਨਹੀਂ ਸਹੀ ਗੱਲ ਆ ਬਾਈ, ਮੂਲ ਹੁੰਦਾਗਾ, ਨਿਆਣਾ ਜ਼ਰੂਰੀ ਆ ਪਾਉਣਾ ਹਨਾ। ਕਈ ਵਾਰ ਅਗਲੇ ਨੂੰ ਹੁੰਦਾ ਬਾ ਮੂਹਰਲੇ ਨੂੰ ਵੀ ਨਿਆਣਾ ਨਹੀਂ ਪਾਉਂਦਾ ਪਸ਼ੂ। ਲੈ ਬਈ ਆਪਾਂ ਚਵਾਈ ਇਹਦੀ ਵੀ ਚੈੱਕ ਕਰਾ ਦਿੰਦੇ ਆ। ਲੈ ਬਾਈ ਚਵਾਈ ਚੈੱਕ ਕਰ ਲਓ, ਗੰਨੇ ਵਰਗੀ ਚਵਾਈ ਆ, ਬਹੁਤ ਕਮਾਲ ਦੀ ਆ, ਮੋਟੀ ਮੋਟੀ ਚਵਾਈ ਆ ਹਨਾ ਬਾਈ।
ਹਾਂ ਬਾਈ,
ਤੇ ਇਹਦੇ ਥੱਲੇ ਬਾਈ ਹੁਣ ਕਿੰਨਾ ਕੁ ਹਾਜ਼ਰਾ ਮਤਲਬ ਕਿ ਬੋਲਾ
ਛੱਡ ਦੇ ਪੁੱਤ, ਪਾਲੇ ਕੱਸ ਕੇ ਨਾ ਚੋ ਪੁੱਤ, ਪੋਲੇ ਹੱਥ ਨਾ ਚੋ, ਲੈ ਮੈਂ ਚੋ ਦਿੰਦਾ।
ਥੋੜਾ ਜਿਹਾ ਨਾ ਬਾਈ, ਜਵਾਕ ਕਰੜੇ ਹੱਥ ਨਾਲ ਚੋਂਦਾ ਸੀ ਤਾਂ ਹੀ ਕਰਕੇ।
ਕਰੜਾ ਹੱਥ ਬੜਾ ਮਾਰਦਾ ਹੈ।
ਠੀਕ ਆ, ਆਹੋ ਨਹੀਂ ਹਿਸਾਬ ਹਜੇ ਹਨਾ,
ਹੂੰ ਮੈਂ ਕਿੱਧਰ ਕਾਲ ਵਿਸੇ ਦੀ ਖੇਡਣੀ ਆਵਾਂ।
ਖੇਡਣ ਜਾਵਾਂ। ਹਾਂ
ਜਿਵੇਂ ਮਰਜ਼ੀ ਗਾੜੀ ਪਛਾੜੀ ਕਰੀ ਚੱਲ ਬਈ।
ਹੂੰ ਲੇਵਾ ਬਾਈ ਇਹ ਵੀ ਝਾੜਦੀ ਵੀ ਜਮਾ ਕਿ ਨਹੀਂ
ਬਾਈ ਫਿਰ ਲੈ ਬਈ ਮੈਂ ਝਾੜ ਦੀ ਬੱਚੀ।
ਬਾਈ? ਸੀਲ ਦੋਵੇਂ ਠੰਡੀਆਂ ਫੁੱਲ ਆ ਹਨਾ, ਬੱਚਾ ਚਾਹੇ ਲਾਓ ਚਾਹੇ ਨਾ ਲਾਓ, ਜਿਵੇਂ ਮਰਜ਼ੀ ਬਹਿ ਜਾਓ, ਕੋਈ ਚੱਕਰ ਹੀ ਨਹੀਂਗਾ।
ਨਾ ਨਾ ਬਈ
ਆ ਬਾਈ ਹੁਣ ਜਿਵੇਂ ਮੰਨ ਕੇ ਚੱਲੋ ਵੀ ਪੀੜੀ ਡਾਈ ਬੈਠਾ ਹੈਗਾ, ਮੋਹੇ ਨਾਲ ਬੈਠਾ ਹਨਾ। ਬਾਕੀ ਬਾਈ ਨੇ ਮੁੱਲ ਵੀ ਜਾਇਜ਼ ਹੀ ਕੀਤਾ ਹਨਾ ਬਾਈ।
ਬਈ ਮੁੱਲ ਵਾਲਿਆਂ ਚ ਕੀ ਫਾਇਦਾ,
ਹੂੰ ਸਹੀ ਗੱਲ ਆ। ਇੱਕ ਲੱਖ ਪੰਜ ਹਜ਼ਾਰ ਰੁਪਇਆ ਬਾਈ ਮੁੱਲ ਕੀਤਾ, ਐਡੀ ਵੈੜ ਕੋਈ ਨਹੀਂ ਦਿੰਦਾ ਕਿ ਨਹੀਂ? ਡੇਢ ਡੇਢ ਮੰਗ ਕੇ ਖੜ ਜਾਂਦੇ ਆ ਲੋਕ।
ਮੰਗੇ ਨਾਲ ਕੀ ਮਿਲਦਾ ਯਾਰ ਬਈ।
ਨਹੀਂ ਸਹੀ ਗੱਲ ਆ ਬਾਈ ਹਨਾ। ਮੈਂ ਕਹਿਣਾ ਭਾਵੇਂ ਮਸ਼ੀਨ ਤੇ ਚੋਲਾ ਹਨਾ,
ਇਹ ਥਾਣੀ ਦਾ ਮਸ਼ੀਨ ਥਣ ਤਾਂ ਬਹੁਤ ਉੱਥੀ ਚਵਾਈ ਦਾ ਵੀ ਥਣ ਬਹੁਤ ਵਧੀਆ ਕੱਢਦੀ ਹੁੰਦੀ ਹੁਣ ਤਾਂ ਬਈ।
ਮਸ਼ੀਨ ਵਾਲਾ ਕੱਢਦੀ ਆਉਂਦੀ ਆ ਬਾਈ, ਬਾਕੀ ਹੌਲੀ ਹੌਲੀ ਕੱਢਦਾ ਹਨਾ।
ਪਹਿਲੇ ਨਾ ਨਾ ਪਲੂਣ ਇਹ ਮਾੜੀ ਮੋਟੀ ਪਾਲ ਪੂਰਾ ਹੈ ਨਾ,
ਹੂੰ ਸਹੀ ਗੱਲ ਆ ਬਾਈ,
ਪੰਜ ਦਸ ਦਿਨਾਂ ਚਵਾਈਆਂ ਬਣਦੀਆਂ ਬਈ ਪਹਿਲੇ ਨੂੰ ਡੰਗਰ ਦੀਆਂ।
ਬਣਦੀਆਂ ਬਾਈ ਚਵਾਈਆਂ। ਬਾਕੀ ਜਿਵੇਂ ਤਿੰਨ ਦਿਨ ਹੋਇਆ ਜੀ ਸੂਈ ਨੂੰ, ਦੁੱਧ ਬਹੁਤ ਤਿਆਰ ਆ ਹਨਾ ਬੋਲਾ।
ਹੂੰ ਹੂੰ ਬਈ ਮੈਂ ਕਿਹੜਾ ਹੀ ਪੈਂਦਾ ਬਈ
ਹੂੰ ਬਾਕੀ ਇਹ ਖਰਾਕ ਪਊਗੀ ਉਦੋਂ ਹੋਰ ਜਿਉਂ ਜਿਉਂ ਪਾਈ।
ਹੋਰ ਬਾਪਾ।
ਹੂੰ ਬਈ ਚੈੱਕ ਕਰ ਲਓ, ਚੱਕਰ ਕੋਈ ਨਹੀਂ, ਮੌਜ ਨਾਲ ਕੱਖ ਖਾਈ ਜਾਂਦੀ ਹੈਗੀ, ਨਾ ਇੱਧਰ ਨੂੰ ਝਾਕਣਾ ਨਾ ਉੱਧਰ ਝਾਕਣਾ ਕਿ ਨਹੀਂ। ਇੱਕ ਗੱਲ ਇਹਨਾਂ ਦੇ ਇਹ ਸੁੱਖ ਤਾਂ ਹੈਗਾ ਹਨਾ, ਜਿਵੇਂ ਮਰਜ਼ੀ ਬੱਚਾ ਜੇ ਕੋਈ ਦਿੱਕਤ ਵੀ ਪੈਂਦੀ ਆ ਬੱਚੇ ਨੂੰ ਦੁੱਧ ਦੇਈ ਜਾਂਦੀਆਂ, ਇਹ ਨਹੀਂ ਹੈਗਾ ਹਟ ਜਾਂਦੀਆਂ ਹਨਾ।
ਹਾਂ, ਬੱਚਾ ਤਾਂ ਉਹਨੂੰ ਚੁੱਕੀ ਜਾਂਦਾ ਨਾਲ।
ਉਹਦੇ ਉਹਦੇ ਗਾ ਵਾਹ ਲੈ ਬਦਲ ਕੇ ਬਹਾ ਦਿੰਦੇ ਆਪਾਂ ਬੰਦਾ, ਇਹਨੇ ਕਿਹੜਾ ਹਿੱਲਣਾ। ਚੱਲ ਲੈ
ਲੈ ਬਾਈ, ਬੰਦਾ ਬਦਲਮਾ ਵੀ ਬਿਠਾਤਾ ਬਾਈ ਨੇ।
ਉਹ ਯਾਰ ਮੇਰਾ ਨਾ ਬਲੱਡ ਵੱਧਦਾ ਥੋੜਾ ਜਿਹਾ ਬਈ, ਬੈਠੇ ਨੇ
ਠੀਕ ਆ ਬਾਈ। ਬਾਈ ਕਹਿੰਦਾ ਬਲੱਡ ਵੱਧਦਾ ਤਾਂ ਹੀ ਕਰਕੇ ਮੈਂ ਜਵਾਕ ਨੂੰ ਬਿਠਾਉਣਾ।
ਅਗਲਾ ਅਗਲੇ ਨੂੰ ਯਕੀਨ ਆ ਜਾਂਦਾ ਬਈ।
ਲੈ ਬਾਈ, ਯਕੀਨ ਆ ਜਾਂਦਾ, ਜਵਾਕ ਚੋਈ ਜਾਂਦਾ, ਇੰਨੀ ਠੰਡੀ ਸੀਲ ਆ ਕਿ ਨਹੀਂ ਬਾਈ? ਨਹੀਂ ਅਗਲਾ ਕਹਿੰਦਾ ਵੀ ਵੱਡੇ ਨੂੰ ਬਿਠਾਉਣਾ ਜਾਂ ਬੁੜਾ ਬੰਦਾ ਕੋਈ ਵੀ ਚੋਂਦਾ ਹਨਾ।
ਹਾਂ ਫਿਰ ਪਤਾ
ਇੱਧਰ ਚ ਬਾਈ ਚੈੱਕ ਕਰ ਲਓ, ਜਵਾਕ ਬਹਿ ਗਿਆ, ਕੋਈ ਚੱਕਰ ਹੀ ਨਹੀਂ, ਮੌਜ ਨਾਲ ਚਵਾਈ ਕਰਾਈ ਜਾਂਦੀ ਹੈਗੀ। ਸ਼ੌਂਕ ਵੀ ਨਾਲ ਰੱਖਦਾ ਹਨਾ, ਪਸ਼ੂਆਂ ਦਾ ਸ਼ੌਂਕ ਵੀ ਨਾਲ ਰੱਖਦਾ
ਹੈ। ਹਾਂ ਬਈ ਸੌ ਕੁਛ ਇਹੀ ਆ, ਇਹਦੇ ਹੀ ਬਣਦਾ ਸਭ ਕੁਛ।
ਬਣਦਾ ਬਾਈ ਹਨਾ।
ਹੁਣ ਚੌਦਾਂ ਪੰਦਰਾਂ ਸਾਲ ਦਾ ਹੋ ਗਿਆ, ਜੱਟ ਦਾ ਪੁੱਤ ਦਾ ਕੰਮ ਕਰਦਾ ਹੀ ਚੰਗਾ ਬਈ।
ਹੋ ਗਿਆ ਬਾਈ, ਹਾਂ ਜਾਇਜ਼ ਗੱਲ ਆ ਬਾਈ।
ਹੋਰ ਸਾਡੇ ਕੋਲੇ ਕਿੱਤਾ ਕੀ ਹੈ ਜ਼ਿਮੀਦਾਰ ਕੋਲੇ?
ਕਿੱਤਾ ਗਿਆ ਬਾਈ ਹਨਾ,
ਪੈਲੀ ਅੱਸੀ ਹਜ਼ਾਰ ਨੂੰ ਹੋ ਗਈ ਬਈ ਠੇਕੇ ਤੇ, ਪਚਾਸੀ ਨੂੰ ਕੀ ਬਚਦਾ ਠੇਕੇ ਤੇ ਲੈ ਕੇ।
ਹੋ ਗਈ ਬਾਈ, ਹਾਂ ਸਹੀ ਗੱਲ ਆ ਬਾਈ। ਨਾਲ ਦੋਵੇਂ ਕੰਮ ਕਰਦਾ, ਨਾਲੇ ਪੜਦਾ ਵੀ ਆ ਮੁੰਡਾ।
ਪੜਦਾ ਗਿਆਰਵੀਂ ਚ ਆ ਬਈ।
ਹਾਂ, ਗਿਆਰਵੀਂ ਚ ਪੜਦਾ।
ਹਾਂ, ਸੋਲ੍ਹਵਾਂ ਸਾਲ ਆ ਇਹਨੂੰ।
ਤੁਸੀਂ ਇੱਕ ਚੀਜ਼ ਦੇਖ ਲਓ ਵੀ ਆਪਦਾ ਕਿੱਤਾ ਇਹ ਨਾਲ ਨਾਲ ਕਰਦਾ।
ਹਾਂ ਹਾਂ ਹਾਂ
ਨਹੀਂ ਜੇ ਆਪਾਂ ਕਹਿ ਦਈਏ ਨਾ ਕੱਲਾ ਵੀ ਪੜ੍ਹਾਈ ਤੱਕ ਰੱਖ ਲਈਏ ਹਨਾ, ਉਹ ਵੀ ਗੱਲ ਠੀਕ ਨਹੀਂ।
ਹਾਂ
ਬਾਕੀ ਬਾਈ ਲੇਵਾ ਚੈੱਕ ਕਰ ਲਓ, ਝਾੜਦੀ ਆਉਂਦੀ ਆ, ਜਿਉਂ ਜਿਉਂ ਦੁੱਧ ਨਿਕਲੀ ਜਾਂਦਾ, ਝਾੜਦੀ ਆਉਂਦੀ ਆ ਲੇਵਾ ਹਨਾ ਬਾਈ।
ਹੂੰ ਹੂੰ
ਬਾਕੀ ਠੰਡਾ ਸੀਲ ਪਸ਼ੂ ਮਿਲਦਾ ਬਹੁਤ ਘੱਟ ਆਇਆ ਚਵਾਈ ਕਰਾਉਣ ਵਾਲਾ ਹਨਾ।
ਹੂੰ
ਬਾਲਟੀ 'ਚ ਗਿਆਰਾਂ ਲੀਟਰ ਦੁੱਧ ਪੈਂਦਾ ਬਾਈ ਹਨਾ।
ਪੂਰਾ ਬਈ ਪੂਰਾ ਤੋਲ ਲੈ, ਜ਼ਹਿਰ ਦਾ ਕੰਡਾ ਲਿਆਵੇ ਨਾਲ ਯਾਰ।
ਠੀਕ ਆ।
ਦੁੱਧ ਤਾਂ ਵੀਰੇ ਨੇ ਦੇਣਾ ਹਜੇ ਤਾਂ ਬੌਲਾ ਇਹਨਾਂ ਨਾ ਦੁੱਧ ਤਾਂ
ਹੂੰ, ਬੋਲਾ ਬਾਈ, ਸਹੀ ਗੱਲ ਆ। ਬਾਕੀ ਬਾਈ ਕਹਿੰਦਾ ਚੌਵੀ ਪੱਚੀ ਲੀਟਰ ਦੁੱਧ ਆਰਾਮਦਾਰੀ ਨਾਲ ਦਊਗਾ।
ਆਰਾਮ ਨਾਲ ਦੋ ਬਈ, ਆਰਾਮ ਨਾਲ, ਬਾਬੇ ਦੀ ਕਿਰਪਾ ਨਾਲ, ਗੰਗਾ ਰਾਮ ਦੀ ਨਾਲ।
ਹੂੰ, ਬਾਕੀ ਦੇ ਦੂਗੀ ਨਾ ਸੂਆ ਸਾਹਿਬ ਵੈਸੇ ਮੰਨਿਆ ਨਹੀਂ।
ਕੱਦ ਤਾਂ ਦੇਖ ਬੱਸੀ ਦਾ ਕਿੱਡਾ ਯਾਰ ਬਾਈ, ਇਹਨਾਂ ਨੂੰ ਕੀ ਜ਼ਿਆਦੇ ਚੌਵੀ ਪੱਚੀ ਲੀਟਰ ਦੁੱਧ।
ਸਹੀ ਗੱਲ ਆ ਬਾਈ, ਜਿਵੇਂ ਪਹਿਲਾਂ ਸੂਈ ਆ ਕੱਦ ਦੇਖ ਲਓ। ਹਾਂ ਬਾਈ ਦੇ ਦੂ, ਦੂਜੇ ਸੂਏ ਨੂੰ ਹੋਰ ਚੰਗਾ ਹੋ ਜਾਣਾ।
ਹੂੰ
ਬਾਕੀ ਸਾਂਭ ਸੰਭਾਲ ਅਗਲੇ ਦੀ ਹਨਾ।
ਬਾਈ ਸੇਬ ਦੁੱਧ ਤਾਂ ਬੱਠਲ ਦਾ, ਜੇ ਹੁਣ ਅਗਲਾ ਇੱਥੇ ਗੱਲਾਂ ਤੇ ਰਹੂਗਾ ਪਾਊ ਨਹੀਂ ਕੁਛ ਨਾ।
ਹੂੰ
ਕਈ ਬੰਦੇ ਬਾਈ ਗੋਡੀਆਂ ਲਾ ਦਿੰਦੇ ਆ ਪਸ਼ੂ ਲਿਜਾ ਕੇ।
ਸਹੀ ਗੱਲ ਆ ਬਾਈ। ਹਾਂ ਹੁਣ ਜੇ ਬਾਈ ਖੁਰਾਕ ਖੱਪਾ ਜਾਂ ਦਾਣਾ ਤੱਪਾ ਨਹੀਂ ਪਾਉਣਾ ਤਾਂ ਫਿਰ ਪਸ਼ੂ ਕੁਛ ਵੀ ਨਹੀਂ ਦਿੰਦਾ ਕਿ ਨਹੀਂ?
ਹਾਂ ਹਾਂ ਹੁਣ ਬਟਾਲੇ ਦਾ ਬੰਦਾ ਜਰਸੀ ਬੈਠ ਲੈ ਗਿਆ ਸੀ ਇੱਥੋਂ, ਜਿਹੜੀ ਪਹਿਲੀ ਆਪਾਂ ਆਈ ਸੀ ਕੱਲੀ ਆਪਾਂ, ਤੇ ਆਇਆ ਉਹ, ਹੁਣ ਉਹਨੂੰ ਫੋਨ ਲਾਇਆ ਮੈਂ ਬਾਈ ਕਿਵੇਂ ਆ, ਕਹਿੰਦਾ ਬਾਈ ਤੇਈ ਚੌਵੀ ਕਿਲੋ ਦੁੱਧ ਕਰ ਗਈ ਕਹਿੰਦਾ।
ਠੀਕ ਆ। ਹੂੰ ਕਰ ਗਈ।
ਦੂਜਾ ਸਾ ਮੈਂ ਬਾਈ ਗੱਲ ਤਾਂ ਨਹੀਂ, ਉਹਨੇ ਵਿਚਾਰੇ ਨੇ ਆ ਕੇ ਉੱਥੇ ਬਿਆਨਾ ਪਾਤਾ, ਘਰੇ ਆ ਗਿਆ ਲੈਣ, ਧਾਰ ਵੀ ਨਹੀਂ ਮਾਰੀ।
ਠੀਕ ਆ।
ਇਹੋ ਜਿਹੇ ਬੰਦੇ ਵੀ ਹੁੰਦੇ।
ਨਹੀਂ ਗੱਲ ਯਕੀਨ ਨਾ ਹਨਾ, ਜੇ ਆਪਾਂ ਯਕੀਨ ਰੱਖੀਏ ਬੰਦੇ ਤੇ ਸਾਰਾ ਕੁਝ ਹੀ ਹੋ ਜਾਂਦਾ।
ਹਾਂ
ਬਾਕੀ ਤੂੰ ਅੱਗੇ ਵੀ ਜਿੰਨੀਆਂ ਵੀ ਬਹਿਣਾ ਪਾਈਆਂ ਬਾਈ ਅਜੇ ਤੱਕ ਮੁੱਲ ਵੀ ਜਾਇਜ਼ ਹੁੰਦੇ ਆ ਹਨਾ।
ਬਾਈ ਕੁਛ ਹਾਂ ਮੁੱਲ ਵੀ ਜਾਇਜ਼ ਬਾਈ, ਵੇਖ ਹੀ ਜਾਂਦਾ ਡੰਗਰ ਤਾਂ।
ਹੂੰ ਵੇਖੀ ਜਾਂਦਾਗਾ
ਹੁਣ ਆ ਬੱਸੀ ਆ ਖਾਣ ਵਾਲੀ ਆ, ਦੇਖ ਲੈ ਕਿਵੇਂ ਮੰਡੀ ਪਈ ਆ, ਸੌ ਲੱਗੇ ਅਲਾ ਚਾਰ ਕਹਿੰਦਾ ਚਾਰ ਚੂਰ ਨੂੰ ਕਾਹਨੂੰ ਖੁਸ਼ ਹੋ ਕੇ ਖਾਂਦੇ ਆ ਪਸ਼ੂ, ਮੁੱਲ ਦਾ ਲੈ ਕਹਿੰਦੇ ਸੀ ਪਾਉਂਦੇ ਸੀ।
ਮੰਡੀ ਪਈ ਆ, ਨਹੀਂ ਖਾਂਦੇ ਬਾਈ। ਹਾਂ
ਅੜਦਾ ਨੀ।
ਚੋਲਾ ਚੋਲਾ ਸਾਫ਼ ਕਰਦੇ, ਜੇ ਬੱਸੇ ਨੂੰ ਛੱਡਣਾ ਛੱਡ ਦੇ ਵਿਚਾਰੇ ਨੂੰ,
ਕਿਲੋ ਦੁੱਧ ਪਿਆ।
ਚੋਲਾ ਮੈਂ ਤਾਂ ਕਹਿੰਦਾ
ਚੂਣਾ ਚੋਦੇ ਨੇ
ਨਹੀਂ ਬੱਸੇ ਨੂੰ ਛੱਡ ਦੇ, ਚੱਲ ਛੱਡ ਦੇ ਵਿਚਾਰਾ, ਠੰਡਾ ਭੈਣ ਮਰਾਵੇ ਖੜ
ਛੱਡ ਦੇ ਬਾਈ।
ਗਿਆਰਾਂ ਕਿਲੋ ਦੀ ਬਾਲਟੀ।
ਗਿਆਰਾਂ ਦੀ ਬਾਲਟੀ ਹੈ ਬਾਈ, ਦਸ ਲੀਟਰ ਹੋਊ ਹਨਾ, ਇਹ ਚ ਵੱਧ ਹੀ ਹੋਊ ਪੂਰਾ।
ਨਾ ਰੱਖ ਬਈ ਤੂੰ ਯਾਰ।
ਠੀਕ ਆ ਬਾਈ ਕਹਿੰਦਾ ਗਿਆਰਾਂ ਲੀਟਰ ਦੀ ਬਾਲਟੀ ਆ ਬਾਈ, ਨੌ ਲੀਟਰ ਹੀ ਰੱਖ ਲਓ, ਬਾਕੀ ਤੁਹਾਨੂੰ ਬਾਲਟੀ ਆਪ ਹੀ ਦਿੰਦੀ ਆ।
ਹੂੰ
ਵੱਡੀ ਬਾਲਟੀ ਆ, ਕੋਈ ਬਾਲਟੀ ਛੋਟੀ ਨਹੀਂ ਕਿ ਨਹੀਂ ਬਾਈ?
ਹੂੰ
ਤੇ ਇਹ ਚ ਹੀ ਪਾਉਣਾ ਬਾਈ ਫਿਰ।
ਆ ਛੱਡਤਾ ਦੁੱਧ ਬਈ ਬੱਸੇ ਨੂੰ ਜਗਾਉਣੇ ਆ, ਦੇਖ ਲੈ ਭਲਾਂ ਦੀ ਆ ਕੇ ਕੋਈ ਦੇਖ ਚੈੱਕ ਕਰ ਸਕਦਾ। ਦੁੱਧ ਤਾਂ ਹਜੇ ਬਾਹਲਾ ਪਿਆਗਾ, ਜਵਾਕ ਨੇ ਵੀ ਚੋਣ ਦੇ ਮਾਰੇ ਨਹੀਂ ਕਹਤਾ, ਲੈ ਦੇਖ ਲੈ ਲੈ।
ਨਹੀਂ ਬਾਈ ਸਹੀ ਗੱਲ ਆ। ਹਾਂ ਬਾਈ ਚੋਣ ਦੇ ਮਾਰੇ ਨੇ ਬਾਈ, ਚੈੱਕ ਕਰ ਲਓ ਭਾਵੇਂ ਧਾਰਾ, ਮੈਂ ਕਹਿੰਦਾ ਚਾਹੇ ਡੂਢ ਦੋ ਲੀਟਰ ਹੋਰ ਨਿਕਲਿਆ ਹੋਊਗਾ ਨਾ, ਇੰਨਾ ਹੈਗਾ ਦੁੱਧ ਥੱਲੇ।
ਹਾਂ ਦੁੱਧ ਤਾਂ ਬਈ ਆ ਕੇ ਚਾਹੇ ਟਾਈਮ ਤੋਂ ਟਾਈਮ ਲਾ ਕੇ ਚੋਲੇ ਬਈ, ਅੱਜ ਤਸੱਲੀ ਕਰਕੇ ਲੈ ਜੇ ਅਗਲਾ, ਠੀਕ ਹੈ ਨਾ।
ਹੂੰ ਤਸੱਲੀ ਕਰਕੇ ਲੈ ਜੇ ਬਾਈ, ਕਹਿੰਦਾ ਆਪਣੀ ਫੁੱਲ ਗਰੰਟੀ ਆ ਬਾਈ। ਤੁਸੀਂ ਲੇਵਾ ਚੈੱਕ ਕਰ ਲਓ, ਜਮਾ ਝਾੜ ਗਈ ਹੁਣ, ਮਤਲਬ ਕਿ ਇਕੱਲਾ ਇਕੱਠਾ ਜਿਹਾ ਰਹਿ ਗਿਆ ਹੋ ਕੇ ਕਿ ਨਹੀਂ ਬਾਈ, ਸਾਰਾ ਨਿਚੋੜ ਦੀ ਲੈ।
ਹਾਂ ਹਾਂ ਬਈ
ਇਹ ਨਹੀਂ ਕੋਈ ਗੱਲ ਝੂਠ ਵਾਲੀ ਆ, ਬੱਚੇ ਨੂੰ ਜਗਾਈ ਜਾਂਦਾ ਬਾਈ ਕਿ ਨਹੀਂ ਬਾਈ?
ਹਾਂ ਆ ਦੇਖ ਲਓ ਬਈ, ਇੱਕ ਤਾਂ ਕਹਿੰਦਾ ਬੱਚੇ ਨੂੰ ਛੱਡਿਆ ਨਹੀਂ, ਜੇ ਦੋ ਸਿਰ ਦੁੱਧ ਚੰਗਾਵਾਂਗੇ ਤਾਂ ਬੱਚੇ ਮਰ ਜਾਣਗੇ।
ਹੂੰ ਬਾਕੀ ਬਾਈ ਇੱਧਰ ਹਾਂ ਬਾਈ ਠੀਕ ਆ ਪਾ ਲਾ। ਬਾਕੀ ਬਾਈ ਜਿੰਨੀ ਗੱਲ ਕਹੀ ਉਨੀ ਨਿਕਲੂ ਕਿ ਨਹੀਂ?
ਹਾਂ
ਤੇ ਬਾਈ ਨਗ ਸੀਗੇ ਭਰਾ ਕੋਲੇ ਚਾਰ, ਆਪਾਂ ਚਾਰ ਹੀ ਦਿਖਾਤੇ।
ਹਾਂ
ਤੇ ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਬਾਕੀ ਬਾਈ ਨੇ ਇੱਕ ਹੋਰ ਗੱਲ ਵੀ ਕਹੀ ਆ, ਬਾਈ ਕਹਿੰਦਾ ਆਫਰ ਆਗਾ ਪੰਜਾਹ ਕਿਲੋਮੀਟਰ ਤੱਕ ਕਿ ਨਹੀਂ ਬਾਈ?
ਹਾਂਜੀ ਹਾਂਜੀ ਪੰਜ ਚਾਰ ਮੀਟਰ ਫੇਰ ਵੀ ਨਹੀਂ ਗਏ ਆਪਾਂ।
ਹਾਂ ਬਾਈ ਕਹਿੰਦਾ ਪੰਜਾਹ, ਠੀਕ ਆ ਬਾਈ ਕਹਿੰਦਾ ਇਹ ਚਾਰ ਪੰਜ ਕਿਲੋਮੀਟਰ ਵੱਧਦਾ ਜਾਂ ਘਟਦਾ ਕੁਛ ਵੀ ਆਫਰ।
ਹਾਂ ਹਾਂ ਹੁਣ ਇੱਕ ਪਿਛਲੀ ਵਾਰ ਆਪਾਂ ਦਿੱਤਾ ਸੀ ਫਿਰ ਉਹ ਲੁਧਿਆਣੇ ਦਾ ਮੁੰਡਾ ਆ ਗਿਆ ਪਚਾਸੀ ਪੈਂਦਾ ਬਾਈ, ਅਸੀਂ ਪਚਾਸੀ ਉਹ ਲੈ ਜਾਣੀ ਹੈ। ਮੈਂ ਯਾਰ ਲੈ ਜਾ ਤੂੰ ਬਾਈ।
ਠੀਕ ਆ, ਠੀਕ ਆ ਬਾਈ।
ਤੇ ਬਾਈ ਨਗ ਸੀਗੇ ਭਰਾ ਕੋਲੇ ਚਾਰ, ਆਪਾਂ ਚਾਰ ਹੀ ਦਿਖਾਤੇ।
ਸਮਰਾ।
ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।